ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਪੰਜਾਬ ਵਿੱਚ ਦਿੱਲੀ ਮਾਡਲ ਲਾਗੂ ਕਰਨ ਦੀ। ਬੜਾ ਰੌਲਾ ਪਾਇਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਵੱਲੋਂ ਕਿ ਦਿੱਲੀ ਮਾਡਲ, ਦਿੱਲੀ ਮਾਡਲ, ਤੇ ਬੜੀ ਜਿਗਿਆਸਾ ਹੈ ਲੋਕਾਂ ਨੂੰ ਵੀ ਵਾਕਿਆ ਹੀ ਦਿੱਲੀ ਮਾਡਲ ਜੋ ਪ੍ਰਚਾਰਿਆ ਜਾਂਦਾ, ਕਿਉਂਕਿ ਆਮ ਆਦਮੀ ਪਾਰਟੀ ਆਪਦੇ ਬਜਟ ਦਾ ਇੱਕ ਬੜਾ ਵੱਡਾ ਹਿੱਸਾ ਐਡਵਰਟਾਈਜ਼ਮੈਂਟ ਤੇ ਖਰਚ ਕਰਦੀ ਹੈ, ਕਿ ਵਾਕਿਆ ਉਹ ਜੋ ਦਿੱਲੀ ਮਾਡਲ ਹੈ ਉੱਥੇ ਸਫਲ ਹੈ ਜਾਂ ਨਹੀਂ ਹੈ। ਹੁਣ ਇਸ ਤੇ ਹੋਰ ਸਾਡੇ ਕੋਲੇ ਕੀ authentic ਅਥਾਰਟੀ ਹੋ ਸਕਦੀ ਹੈ? ਸਾਡੇ ਨਾਲ ਨੇ ਅੱਜ ਉੱਥੇ ਦੇ ਐਕਸ ਐਮਐਲਏ Avtar singh Kalka. ਆਪਾਂ ਉਹਨਾਂ ਦੇ ਮੂੰਹੋਂ ਹੀ ਜਾਣਦੇ ਹਾਂ ਵੀ ਕੀ ਹੈ ਦਿੱਲੀ ਮਾਡਲ ਤੇ ਕਿੰਨਾ ਕੁ ਦਿੱਲੀ ਮਾਡਲ ਸਫਲ ਹੋਇਆ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ 'ਚ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ ਹਾਂਜੀ, ਪਹਿਲਾਂ ਤਾਂ ਇਹ ਦੱਸੋ ਜੀ, ਇਹ ਜਿਹੜਾ ਦਿੱਲੀ ਮਾਡਲ ਦਿੱਲੀ ਮਾਡਲ ਕਹਿੰਦੇ ਨੇ, ਇਹ ਕਿੰਨਾ ਕੁ ਸਫਲ ਹੈ?
ਦੇਖੋ ਭਾਈ, ਇੱਦਾਂ ਹੈ, ਇਹ ਲੋਕਾਂ ਨੂੰ ਇੱਕ ਨਾ ਦਿਖਾਵਾ ਕਰ ਰਿਹਾ ਸਿਰਫ। ਲੋਕੀ ਮਗਰ ਲੱਗੇ ਹੋਏ ਨੇ ਇਸ ਵਕਤ। ਸਿਰਫ ਜਦੋਂ ਬੋਲਦਾ ਕਿ ਇਮੋਸ਼ਨਲ ਬਲੈਕਮੇਲਿੰਗ ਹੋ ਜਾਂਦੀ ਹੈ, ਪਰ ਅਸਲ ਵਿੱਚ ਜਿਹੜਾ ਕੰਮ ਕਰਨਾ ਆ ਉਹ ਜ਼ਮੀਨੀ ਲੈਵਲ 'ਤੇ ਨਹੀਂ ਹੈ ਕੁਛ ਵੀ ਉੱਥੇ। ਜੇ ਆਪਾਂ ਗੱਲ ਕਰ ਲਈਏ, ਪੈਨਸ਼ਨਾਂ ਦੀ ਗੱਲ ਕਰ ਲਈਏ, ਤੇ ਪੈਨਸ਼ਨਾਂ ਤਿੰਨ ਸਾਲ ਤੋਂ ਅੱਜ ਪੈਨਸ਼ਨ ਨਹੀਂ ਮਿਲ ਰਹੀ ਜਿਹੜੀ ਸੀਨੀਅਰ ਸਿਟੀਜ਼ਨ ਦੀ ਹੈਗੀ ਹੈ। ਇਹ ਯਾਤਰਾ 'ਤੇ ਲੈ ਕੇ ਜਾਂਦੇ ਨੇ, ਅਗਰ ਉਹਨਾਂ ਦਾ ਹਿਸਾਬ ਲਾਇਆ ਛੱਤੀ ਮਹੀਨਿਆਂ ਦੀ ਜਿਹੜੀ ਨੌ ਹਜ਼ਾਰ ਪੈਨਸ਼ਨ ਬਣ ਜਾਂਦੀ ਹੈ, ਅਤੇ ਦਸ ਹਜ਼ਾਰ ਇੱਕ ਆਪਾਂ ਵਿਧਾਨ ਸਭਾ ਦਾ ਲੈ ਲਈਏ ਅਤੇ ਆਪਣਾ ਸੱਤ ਸੌ ਆਪਣਾ ਲੋਕਾਂ ਦੀ ਪੈ ਸੱਤਰ ਹਜ਼ਾਰ ਦੀ ਪੈਨਸ਼ਨ ਹੋ ਜਾਂਦੀ ਹੈ। ਸੱਤਰ ਹਜ਼ਾਰ ਦੀ ਪੈਨਸ਼ਨ ਦਾ ਮਤਲਬ ਹੁੰਦਾ ਕਿ ਤਰੇਹਠ ਲੱਖ ਦੇ ਕਰੀਬ ਪੈਸਾ ਹੋ ਜਾਂਦਾ ਬਈ। ਉਹਨੂੰ ਕਿਸ ਤਰ੍ਹਾਂ ਐਡਜਸਟ ਕਰਦੇ, ਸਿਰਫ ਇੱਕ ਪਾਲਿਸੀ, ਇੱਕ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਕਰਦਾ kejriwal, ਔਰ ਉਹਦੇ ਹਿਸਾਬ ਨਾਲ ਇਹ ਸੋਚਦਾ ਕਿ ਮੈਂ ਲੋਕਾਂ ਕੋਲ ਵੋਟਾਂ ਲੈ ਲਾਂਗਾ, ਲੋਕਾਂ ਨੂੰ ਭਰਮਾ ਲਾਂਗਾ, ਮੈਂ ਆਹ ਕੰਮ ਕਰ ਰਿਹਾ, ਮੈਂ ਯਾਤਰਾਵਾਂ ਕਰਾ ਰਿਹਾ। ਜੇ ਯਾਤਰਾ ਦੀ ਗੱਲ ਕਰੀਏ ਕਿ ਆਪਣਾ ਠੀਕ ਹੈ ਯਾਤਰਾ ਹੋਈਆਂ, ਪਰ ਜੇ ਆਪਾਂ ਗੱਲ ਕਰਦੇ ਕਿ ਇਹਨੇ ਕਿਹਾ ਸੀ ਕਿ ਮੈਂ ਇੱਥੇ ਆਪਣਾ ਯਾਤਰਾ ਕਰਾਵਾਂਗਾ ਕਰਤਾਰਪੁਰ ਸਾਹਿਬ ਦੀ, ਜਦੋਂ ਸਾਢੇ ਪੰਜ ਸਾਲ ਆਇਆ ਸੀਗਾ, ਅਤੇ ਉਸ ਵਕਤ ਤੋਂ ਲੈ ਕੇ ਅੱਜ ਤੱਕ ਇਹਨੇ ਕੋਈ ਕੋਈ ਯਾਤਰਾ ਨਹੀਂ ਕਰਾਈ ਕਿਸੇ ਨੂੰ। ਲੋਕਾਂ ਨੂੰ ਸਿਰਫ ਇੱਕ ਉਸ ਟਾਈਮ ਸਾਡੇ ਪੰਜਾਬ ਦੇ ਲੋਕ ਵੀ ਪਤਾ ਨਹੀਂ ਕੀ ਸਮਝ ਲੈਂਦੇ ਨੇ, ਬੱਲੇ ਬੱਲੇ ਕਰਤੇ ਵੀ kejriwal ਨੇ ਕਹਿ ਤਾ ਜੀ ਕਰਤਾਰਪੁਰ ਦੀ ਯਾਤਰਾ ਕਰਾਵਾਂਗੇ ਆਪਾਂ।
ਇਹ ਯਾਤਰਾ ਤੋਂ ਗੱਲ ਆਈ, ਇਹੀ kejriwal ਜਦੋਂ ਅਕਾਲੀ ਪਹਿਲਾਂ ਯਾਤਰਾ ਕਰਾਉਂਦੇ ਸੀ, ਟ੍ਰੇਨਾਂ ਚਲਾਉਂਦੇ ਸੀ, ਬੱਸਾਂ ਚਲਾਉਂਦੇ ਸੀ, ਕ੍ਰਿਟਿਸਾਈਜ਼ ਕਰਦਾ ਸੀ ਵੀ ਧਰਮ ਦਾ ਮਿਸਯੂਜ਼ ਕੀਤਾ ਜਾ ਰਿਹਾ ਵੋਟਾਂ ਵਾਸਤੇ, ਤੇ ਹੁਣ ਇਹ ਆਪ ਹੀ ਯਾਤਰਾਵਾਂ ਦੇ ਪ੍ਰੋਮਿਸ ਕਰਦਾ।
ਬਿਲਕੁਲ, ਇਹ ਸਿਰਫ ਇੱਕ ਲੋਕਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਇੱਕ ਸਿਰਫ ਜਿਹੜਾ ਤੁਸੀਂ ਕਹਿੰਦੇ ਐਡ ਦੀ ਗੱਲ ਕਰਦੇ ਆ, ਇਹ ਵੀ ਇੱਕ ਐਡ ਹੀ ਕਰਦਾ ਉਹਨਾਂ ਦੇ ਨਾਲ, ਮਤਲਬ ਕਿ ਪੈਸਾ ਖਰਚ ਕਰਕੇ ਉਹਨਾਂ 'ਤੇ ਆਪਣਾ ਬਣਾਉਣ ਦੀ ਕੋਸ਼ਿਸ਼ ਕਰਦਾ। ਔਰ ਜੇ ਆਪਣਾ ਗੱਲ ਕਰਦਾ ਕਿ ਬਿਜਲੀ ਫਰੀ ਦੀ ਗੱਲ ਕਰਨ ਦਾ, ਇਹ ਦੇਸ਼ ਨੂੰ ਪਤਾ ਨਹੀਂ ਕਿਹੜੇ ਪਾਸੇ ਲੈ ਕੇ ਜਾਣਾ ਚਾਹੁੰਦਾ। ਅੱਜ ਸਾਰੀਆਂ ਜਿਹੜੀਆਂ ਪਾਰਟੀਆਂ ਉਹ ਫਰੀ ਫਰੀ ਗੱਲ ਕਰਨ ਲੱਗ ਪਈਆਂ। ਆਪਾਂ ਕਿਹੜੇ ਪਾਸੇ ਜਾ ਰਿਹਾ ਸਾਡਾ ਜਿਹੜਾ ਭਾਰਤ ਹੈਗਾ, ਅਤੇ ਇਹ ਬੜੇ ਦੁੱਖ ਦੀ ਗੱਲ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਪੰਜਾਬ ਦੇ ਲੋਕਾਂ ਨੇ ਬੜੀ ਸਮਝਦਾਰੀ ਕੀਤੀ। ਇਹਨੇ ਕਿਹਾ ਨਾ ਜਦੋਂ ਕਿ ਆਪਣਾ ਮੈਂ ਇੱਕ ਹਜ਼ਾਰ ਰੁਪਇਆ ਤੁਹਾਡੇ ਬੈਂਕ 'ਚ ਪਾਵਾਂਗਾ, ਉਹ ਸਾਡੇ ਪੰਜਾਬ ਦੇ ਲੋਕ ਜਿਹੜੇ ਨੇ ਇੱਥੇ ਇਹਦੀ ਵਿਰਾਸਤ ਦੇਖੋ ਇਹਦੀ ਕੀ ਹੈਗੀ ਆ, ਤੂੰ ਸਾਨੂੰ ਆ ਕੇ ਆਪਣਾ ਸਾਨੂੰ ਲਾਲਚ ਦੇਣਾ ਚਾਹੁੰਦਾ ਕਿ ਤਾਂ ਕੁੜੀਆਂ ਸੂਟ ਲੈ ਲੈਣਗੀਆਂ।
ਮਤਲਬ ਕਿ ਤੁਸੀਂ ਆਪਣਾ ਕੀ ਕਹਿਣਾ ਚਾਹ ਰਹੇ ਹੋ ਪੰਜਾਬ ਪੰਜਾਬ ਦੇ ਵਿੱਚ? ਤੁਸੀਂ ਜਿਹੜਾ ਤੁਹਾਡਾ ਮੁੱਦਾ ਕੀ ਹੈਗਾ? ਪੰਜਾਬੀ ਨੂੰ ਤੁਸੀਂ ਪਿਆਰ ਤਾਂ ਕਰਦੇ ਨਹੀਂ ਹੈਗੇ ਬਿਲਕੁਲ ਵੀ। ਅਗਰ ਦਿੱਲੀ ਦੇ ਵਿੱਚ ਗੱਲ ਕਰੀਏ ਪੰਜਾਬ ਦੀ, ਇਹਨਾਂ ਤੋਂ ਪੁੱਛਿਆ ਜਾਵੇ, ਮੈਂ ਤੁਹਾਨੂੰ ਦਿਖਾਣਾ, ਮੇਰੇ ਕੋਲ ਸਾਰਾ ਰਿਕਾਰਡ ਹੈਗਾ ਇੱਥੇ ਕਿ ਇਹਨੇ ਪੰਜਾਬੀ ਦੇ ਵਾਸਤੇ ਕੀ ਕੀਤਾ, ਪੰਜਾਬ ਦਾ ਭਲਾ ਕਰਨਾ ਚਾਹੁੰਦਾ ਆ।
ਚਲੋ ਆਪਾਂ ਆਉਂਦੇ ਹਾਂ ਉਸੇ ਗੱਲ ਤੇ, ਜਿਹੜੇ ਤੁਸੀਂ ਮੈਨੂੰ ਦਿੱਤਾ ਸਬੂਤ।
ਹਾਂ,
ਆਪਾਂ ਪਹਿਲਾਂ
ਇਹਦਾ ਅਗਰ ਬਿਜਲੀ ਦੀ ਗੱਲ ਕਰੀਏ ਤਾਂ ਤਿੰਨ ਚਾਰ ਦਿਨ ਪਹਿਲਾਂ ਮੈਂ ਬੈਠਾ ਸੀ ਆਪਣੇ ਡਰੈਸਿੰਗ ਟੇਬਲ ਤੇ, ਮੇਰੇ ਕੋਲ ਇੱਕ ਲੇਡੀਜ਼ ਆ ਗਈ, ਕਹਿੰਦੀ ਭਾਈ ਸਾਹਿਬ ਜੀ ਇਹ ਮੇਰਾ ਬਿੱਲ ਹੈ ਬਿਜਲੀ ਦਾ। ਅਜੇ ਇਹ ਤੇ ਹਜ਼ਾਰਾਂ ਬਿੱਲ ਹੈਗੇ ਨੇ। ਉਹ ਆ ਕੇ ਮੈਨੂੰ ਕਹਿੰਦੀ ਉਹਦਾ ਇੱਕ ਸੌ ਅੱਸੀ ਯੂਨਿਟ ਆਏ ਨੇ ਔਰ ਉਹਨੂੰ ਸੱਤ ਸੌ ਨੱਬੇ ਰੁਪਏ ਦਾ ਬਿੱਲ ਆ ਰਿਹਾ, ਜਿਹੜਾ ਕਿ ਜ਼ੀਰੋ ਹੋਣਾ ਚਾਹੀਦਾ ਇੱਕ ਸੌ ਦੋ ਸੌ ਯੂਨਿਟ ਤੇ, ਤੇ ਇੱਕ ਸੌ ਅੱਸੀ ਯੂਨਿਟ ਉਹਦੇ ਆ ਰਹੇ ਨੇ। ਉਹ ਬਿੱਲ ਭਰ ਕੇ ਆਉਂਦੀ, ਉਸ ਤੇ ਨੈਕਸਟ ਟਾਈਮ ਫਿਰ ਉਹਨੂੰ ਬਿੱਲ ਆ ਜਾਂਦਾ ਹੈ। ਮਤਲਬ ਜਿਹੜੀ ਇਹਨਾਂ ਦੀ ਜਿਹੜੀ ਪਾਲਿਸੀ ਹੈਗੀ ਆ, ਉਹ ਦਿਖਾਵਾ ਇੱਕ ਸਿਰਫ ਕੀਤਾ, ਇੰਪਲੀਮੈਂਟ ਕਿਤੇ ਵੀ ਨਹੀਂ ਹੈਗਾ।
ਆ ਦੂਜੀ ਗੱਲ, ਇੱਕ ਬੜੀ ਹੈਰਾਨੀ ਹੁੰਦੀ ਹੈ ਪੰਜਾਬ ਦੇ ਲੋਕਾਂ ਨੂੰ ਤੇ ਬਾਕੀ ਦੇਸ਼ ਦੇ ਲੋਕਾਂ ਨੂੰ ਵੀ ਜਦੋਂ ਵੀ ਦਿੱਲੀ 'ਚ ਇਲੈਕਸ਼ਨ ਹੁੰਦੀ ਹੈ, ਜਦੋਂ ਐਮਪੀ ਦੀ ਇਲੈਕਸ਼ਨ ਹੁੰਦੀ ਹੈ, ਸੱਤ ਦੇ ਸੱਤ ਐਮਪੀ ਬੀਜੇਪੀ ਜਿੱਤ ਜਾਂਦੀ ਹੈ। ਜਦੋਂ ਐਮਐਲਏ ਦੀ ਇਲੈਕਸ਼ਨ ਹੁੰਦੀ ਹੈ ਤੇ ਆਪ ਦੇ ਐਮਐਲਏ ਜਿੱਤ ਜਾਂਦੇ ਨੇ। ਹੰਸਰਾਜ ਹੰਸ, ਜਿਨ੍ਹਾਂ ਨੂੰ ਕਿਤੇ ਸਫਲਤਾ ਨਹੀਂ ਮਿਲੀ, ਦਿੱਲੀ 'ਚ ਸਵਾ ਪੰਜ ਲੱਖ ਵੋਟਾਂ ਨਾਲ ਜਿੱਤ ਜਾਂਦੇ ਨੇ ਤੇ ਜਦੋਂ ਚਾਰ ਕੁ ਮਹੀਨਿਆਂ ਬਾਅਦ ਅਸੈਂਬਲੀ ਇਲੈਕਸ਼ਨ ਆਉਂਦੀ ਹੈ ਤੇ ਸਾਰੀਆਂ ਹੀ ਹਾਰ ਜਾਂਦੇ ਨੇ। ਕੀ ਤੁਹਾਨੂੰ ਲੱਗਦਾ ਨਹੀਂ ਕੋਈ ਸਾਂਠ-ਗਾਂਠ ਐਮਪੀ ਐਮਐਲਏ ਦੇ ਵਿੱਚ ਹੈ ਵੀ ਐਮਪੀ ਉਹਨਾਂ ਨੂੰ ਦੇ ਦਿਓ ਤੇ ਐਮਐਲਏ ਸਾਨੂੰ ਦੇ ਦਿਓ?
ਬਿਲਕੁਲ, ਇਹਨਾਂ ਦੀ ਆਪਸ 'ਚ ਜਿਹੜੀ ਮਿਲੀ ਭਗਤ ਹੈਗੀ ਹੈ, ਇਹ ਆਪਣਾ ਇਹ ਆਪਣੇ ਮੂੰਹ ਕਹਿ ਚੁੱਕਾ ਕਿ ਮੈਂ ਆਰ ਐਸ ਐਸ ਦਾ ਬੰਦਾ ਹੈਗਾ। ਇਹਨੇ ਤੁਸੀਂ ਇਹਦੀ ਰਿਕਾਰਡਿੰਗ ਵੀ ਸੁਣ ਲਓ ਤੇ ਇਹ ਮਿਲ ਕੇ ਗੱਲ ਹੁੰਦੀ ਸਾਰੀ। ਮਤਲਬ ਇੱਕ ਪਾਸੇ ਤੁਸੀਂ ਅਸੀਂ ਸਾਰੀਆਂ ਸੀਟਾਂ ਲੈ ਕੇ ਜਾ ਰਹੇ ਹਾਂ, ਦੂਜੇ ਪਾਸੇ ਤੁਸੀਂ ਬੀਜੇਪੀ ਦੇ, ਮਤਲਬ ਕਿ ਕਮਾਲ ਦੀ ਗੱਲ ਹੈ, ਸੋਚੀ ਸਭ।
ਕਮਾਲ ਦੀ ਗੱਲ ਹੈ।
ਹਾਂ ਬਿਲਕੁਲ, ਇਹ ਸੋਚਣ ਵਾਲੀ ਗੱਲ ਹੈ। ਇਹ ਇਹ ਸਮਝ ਤੋਂ ਬਾਹਰ ਹੋ ਗਈ ਗੱਲ ਵੀ ਇਹ ਕੀ ਹੋਇਆ ਇੱਕਦਮ ਕਿ ਇਹ ਕਾਂਗਰਸ ਨੂੰ ਜ਼ੀਰੋ ਕਰਨ ਵਾਸਤੇ ਦਿੱਲੀ ਦੇ ਵਿੱਚ ਇਹਨਾਂ ਨੇ ਸਾਰੀ ਪਾਲਿਸੀ ਰਚੀ ਹੋਈ ਹੈ। ਇਹ ਮਿਲ ਕੇ ਕੰਮ ਕਰ ਰਹੇ ਨੇ ਸਾਰੀ। ਔਰ ਜਿਹੜਾ kejriwal ਹੈਗਾ, ਇਹ ਆਪਣਾ ਹੁਣ ਲੋਕਾਂ ਨੂੰ ਇੱਕ ਸੁਰ ਇਮੋਸ਼ਨਲ ਬਲੈਕਮੇਲਿੰਗ ਕਰਦਾ। ਜੇ ਕਿਤੇ ਪਬਲਿਕ ਇਕੱਠੀ ਹੋ ਜਾਏ, ਉੱਥੇ ਬੁੱਲ ਕੁੱਟੇਗਾ ਆਪਣੇ ਕਿ ਮੈਂ ਵੀ ਬਹੁਤ ਅੱਛਾ ਕੰਮ ਕਰ ਰਿਹਾ, ਪਰ ਇਹਦੇ ਅੰਦਰ ਜਿਹੜੀ ਭਾਵਨਾ ਜਿਹੜੀ ਹੈਗੀ ਆ, ਮਿਨੋਰਟੀ ਵਾਸਤੇ ਤਾਂ ਬਹੁਤ ਜ਼ਿਆਦਾ ਮੁਸ਼ਕਲ ਹੈਗੀ ਦਿੱਲੀ ਦੇ ਵਿੱਚ। ਮਿਨੋਰਟੀ ਦਾ ਅਗਰ ਗੱਲ ਕਰੀਏ, ਹੁਣ ਤੁਸੀਂ ਜੇ ਗੱਲ ਕਰੋਗੇ ਮੇਰੇ ਨਾਲ ਤੇ ਮੈਂ ਤੁਹਾਨੂੰ ਇੰਨੇ ਸਾਰੇ ਪੁਆਇੰਟ ਦੇ ਦਾਂਗਾ ਕਿ ਤੁਸੀਂ ਖੁਦ ਕਹੋਗੇ ਯਾਰ ਇਹ ਦਿੱਲੀ ਦੇ ਵਿੱਚ ਕੀ ਚੱਲ ਰਿਹਾ। ਮੇਰੇ ਕੋਲ ਪੁਆਇੰਟਸ ਬਹੁਤ ਨੇ। ਹੁਣ ਮੈਂ ਆਪਣਾ ਗੱਲ ਕਰਨੀ ਸੀ, ਪ੍ਰੈਸ ਕਾਨਫਰੰਸ ਗੱਲ ਕਰਾਂਗਾ ਮੈਂ ਕਿ ਆਪਣਾ ਇਹਨੇ ਮਿਨੋਰਟੀ ਦੇ ਨਾਲ ਜਿਸ ਤਰ੍ਹਾਂ ਸਾਡੇ ਦੇਖੋ ਆਪਣਾ ਪਹਿਲਾਂ ਜਰਨੈਲ ਸਿੰਘ ਜੀ ਸੀਗੇ।
ਨਹੀਂ, ਮੈਂ ਉਹਨਾਂ ਦਾ ਕੁਐਸਚਨ ਅਲੱਗ ਕਰੂੰਗਾ, ਜਰਨੈਲ ਸਿੰਘ ਦਾ ਸਪੈਸੀਫਿਕ ਆਪਾਂ ਗੱਲ ਕਰਾਂਗੇ।
ਹਾਂ ਹਾਂਜੀ ਹਾਂਜੀ
ਹੁਣ ਤੁਸੀਂ ਮਿਨੋਰਟੀ ਤੇ ਗੱਲ ਕੀਤੀ ਹੈ, kejriwal ਇੱਥੇ ਆ ਕੇ ਕਹਿੰਦਾ ਵੀ ਜਾਖੜ ਸਾਹਿਬ ਨੂੰ ਸੀਐਮ ਨਹੀਂ ਬਣਾਇਆ ਗਿਆ ਕਿਉਂਕਿ ਹਿੰਦੂ ਸੀ। ਹਿੰਦੂ ਸਿੱਖ ਦੀ ਇੱਥੇ ਉਹ ਵੰਡ, ਜਿਹੜਾ ਵੰਡ ਪਾਉਣਾ ਚਾਹੁੰਦਾ ਹੈ ਵੀ ਕਿਉਂ ਨਹੀਂ ਹਿੰਦੂਆਂ ਨਾਲ ਵਿਤਕਰਾ ਹੁੰਦਾ। ਹਾਲਾਂਕਿ ਖੁਦ ਆਪ ਉਸਨੇ ਜੋ ਦਿੱਲੀ ਵਿੱਚ ਜਿੰਨੇ ਵੀ ਸਿੱਖ ਜਿੱਤੇ ਸੀ, ਕਿਸੇ ਨੂੰ ਕਦੇ ਮੰਤਰੀ ਨਹੀਂ ਬਣਾਇਆ ਤੇ ਇਹ ਲਾ ਲੋਕ ਉਹਨਾਂ ਤੇ ਵੀ ਲਾਗੂ ਹੁੰਦਾ ਹੈ। ਤੇ ਤਿੰਨ ਐਲਓਪੀ kejriwal ਨੇ ਬਣਾਏ ਤੇ ਤਿੰਨੇ ਹੀ ਸਿੱਖ ਬਣਾਏ, ਤੇ ਆਪ ਜਦੋਂ ਆਪਦੇ ਹੱਥ ਸੀ ਤੇ ਐਲਓਪੀ ਵੀ ਹਿੰਦੂ ਕਿਉਂ ਨਹੀਂ ਬਣਾਇਆ? ਇਹ ਪੰਜਾਬ ਦੇ ਲੋਕਾਂ 'ਚ ਇਹੋ ਜਿਹੀਆਂ ਵੰਡੀਆਂ ਕਿਉਂ ਪਾਉਣਾ ਚਾਹੁੰਦਾ?
ਦੇਖੋ ਵੀਰ ਜੀ, ਆਪਣਾ ਇੱਦਾਂ ਹੈਗਾ, ਇਹ ਆਪਣਾ ਪੰਜਾਬ 'ਚ ਵੀ ਆਇਆ ਹੁਣੇ, ਉੱਥੇ ਆ ਕੇ ਵੀ ਇਹਨੇ ਤਿਰੰਗਾ ਯਾਤਰਾ ਕਰਨ ਦੀ ਕੋਸ਼ਿਸ਼ ਕੀਤੀ, ਆਪਣਾ ਸਾਨੂੰ ਭਾਈਚਾਰੇ ਨੂੰ ਵੰਡਣ ਦੀ ਕੋਸ਼ਿਸ਼ ਕਰ ਰਿਹਾ। ਜਿਹੜੀ ਇਹ ਇਹ ਜਿਹੜਾ ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਹੈਗੀ ਆ ਕਿ ਲੋਕਾਂ ਨੂੰ ਕਿੱਦਾਂ ਡਿਵਾਈਡ ਕਰਕੇ ਮੈਂ ਆਪਣਾ ਰਾਜ ਕਾਇਮ ਕਰਨਾ ਔਰ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਹੈ, ਕਿਉਂਕਿ ਪੰਜਾਬ ਨੇ ਜੋ ਇਹਨੂੰ ਪਹਿਲਾਂ ਦਿੱਤਾ, ਇੱਥੇ ਪੰਜਾਬੀਅਤ ਨੇ ਦਿੱਤਾ ਇਹਨੂੰ। ਇੱਥੇ ਸਾਡੇ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਕਿ ਹਿੰਦੂ ਸਿੱਖ ਵਾਲੀ ਕੋਈ ਗੱਲ ਹੋਵੇ, ਆਪਸ 'ਚ ਮਤਲਬ ਇੰਨਾ ਜ਼ਬਰਦਸਤ ਪਿਆਰ ਹੈਗਾ, ਪਰ ਇਹ ਜਿਹੜਾ ਬੰਦਾ ਹੈਗਾ ਸਾਨੂੰ ਡਿਵਾਈਡ ਕਰਨਾ ਚਾਹੁੰਦਾ।
ਚਲੋ, ਤੁਸੀਂ ਤਿਰੰਗੇ ਦੀ ਗੱਲ ਕੀਤੀ, ਪੰਜਾਬ ਵਿੱਚ ਹਰ ਪਿੰਡ 'ਚ ਮੈਨੂੰ ਲੱਗਦਾ ਛੇ ਮਹੀਨਿਆਂ 'ਚ ਇੱਕ ਬੰਦਾ ਕੋਈ ਸੋਲਜਰ ਤਿਰੰਗੇ 'ਚ ਲਿਪਟ ਕੇ ਆਉਂਦਾ ਹੈ। ਪਰਸੋਂ ਵੀ ਜੋ ਸੱਤ ਬੰਦੇ ਅਰੁਣਾਚਲ 'ਚ ਮਾਰੇ ਗਏ ਨੇ, ਕੁਝ ਬੰਦੇ ਪੰਜਾਬ ਦੇ ਨੇ, ਤਿਰੰਗੇ 'ਚ ਲਿਪਟ ਕੇ ਘਰ ਆਏ ਨੇ। ਤੇ kejriwal ਇੱਥੇ ਤਿਰੰਗਾ ਯਾਤਰਾ ਕੱਢ ਰਿਹਾ, ਕੀ ਪੰਜਾਬੀਆਂ ਨੂੰ ਤਿਰੰਗੇ ਦਾ ਮਹੱਤਵ kejriwal ਤੋਂ ਸਿੱਖਣਾ ਪਏਗਾ?
ਗੱਲ ਤਾਂ ਇਹੀ ਹੈਗੀ ਹੈ ਕਿ ਜਿਹੜੇ ਪੰਜਾਬ ਦੇ ਲੋਕ, ਦੇਖੋ ਮੈਂ ਗੱਲ ਕਰਦਾ ਛੱਬੀ ਜਨਵਰੀ ਤੇ ਜੋ ਆਪਣਾ ਅੰਦੋਲਨ ਵਾਲਾ ਸੀਗਾ, ਉੱਥੇ ਵੀ ਪੰਜਾਬੀ ਨੇ ਤਿਰੰਗੇ ਦੀ ਪੂਰੀ ਲਾਜ ਰੱਖੀ, ਤਿਰੰਗੇ ਨੂੰ ਨਹੀਂ ਛੂਹਿਆ ਉੱਥੇ ਬਿਲਕੁਲ ਵੀ।
ਹਾਂ,
ਇਹ ਪੰਜਾਬੀ ਹੈ, ਇਹਨਾਂ ਨੇ ਆਪਣੀ ਕੁਰਬਾਨੀਆਂ ਦੇ ਕੇ ਇਸ ਤਿਰੰਗੇ ਨੂੰ ਖੜਾ ਕੀਤਾ ਹੋਇਆ, ਤੇ ਇਹ ਕਿੱਦਾਂ ਸੋਚ ਲਏਗਾ ਕਿ ਪੰਜਾਬ ਦੇ ਵਿੱਚ ਜਾ ਕੇ ਤਿਰੰਗਾ ਯਾਤਰਾ ਕੱਢ ਕੇ ਸਾਨੂੰ ਆਪਸ ਵੰਡਣ ਦੀ ਕੋਸ਼ਿਸ਼ ਕਰੇਗਾ? ਇਹ ਸਾਨੂੰ ਇਸ ਚੀਜ਼ ਦਾ ਬੜਾ ਦੁੱਖ ਹੁੰਦਾ ਜਦੋਂ ਅਸੀਂ ਬੈਠੇ ਕਿ ਸਾਡਾ ਪੇਕਾ ਘਰ ਹੈਗਾ ਇਹ ਪੰਜਾਬ ਜਿਹੜਾ ਹੈਗਾ, ਔਰ ਇਹ ਸਾਰੀਆਂ ਗੱਲਾਂ ਲੋਕਾਂ ਦੇ ਮਨਾਂ 'ਚ ਆਉਂਦੀਆਂ ਨੇ ਵੀ ਇਹ ਸਾਡੇ ਉੱਥੇ ਕਿਉਂ ਕਰ ਰਿਹਾ ਇੱਦਾਂ। ਇਹ ਇੱਕ ਲੋਕਾਂ ਨੂੰ ਆਪਣਾ ਇਕੱਠ ਕਰਨ ਵਾਸਤੇ ਕਰ ਲੈਂਦਾ ਕਿ ਮੇਰੇ ਮਗਰ ਇਕੱਠ ਆ ਜਾਏ ਤੇ ਮੈਂ ਲੋਕਾਂ ਨੂੰ ਜਾ ਕੇ ਦੱਸਾਂ ਦੇਖੋ ਪਬਲਿਕ ਮੇਰੇ ਪਿੱਛੇ ਕਿਤੇ ਇੱਕ ਹਜੂਮ ਇਕੱਠਾ ਕਰਨ ਦੀ ਕੋਸ਼ਿਸ਼ ਕਰਦਾ। ਔਰ ਤਿਰੰਗਾ ਜਿਹੜਾ ਪੰਜਾਬੀ ਹੈ, ਜਿਹੜਾ ਆਪਣਾ ਪੰਜਾਬ ਦੇ ਲੋਕ ਨੇ ਚੰਗੀ ਤਰੀਕੇ ਨਾਲ ਸਮਝਦੇ, ਬਾਰਡਰ ਲਾਈਨ ਏਰੀਆ ਹੈ ਔਰ ਇੱਥੇ ਹਮੇਸ਼ਾ ਕੁਰਬਾਨੀਆਂ ਆ। ਇੱਥੇ ਭਗਤ ਸਿੰਘ ਵਰਗੇ ਆਏ, ਕਰਤਾਰ ਸਿੰਘ ਸਰਾਭਾ ਵਰਗੇ ਆਏ, ਲਾਲਾ ਲਾਜਪਤ ਰਾਏ ਵਰਗੇ ਆਏ, ਜਿਨ੍ਹਾਂ ਨੇ ਇਸ ਪੰਜਾਬ ਦੀ ਜਿਹੜੀ ਮਿੱਟੀ ਇੱਦਾਂ ਦੀ ਮਿੱਟੀ ਹੈਗੀ ਆ, ਇਹ ਸੋਚਦਾ ਕਿ ਇੱਥੇ ਪੰਜਾਬ ਦੀ ਮਿੱਟੀ ਇੱਦਾਂ ਦੀ ਮਿੱਟੀ ਹੈ ਕਿ ਜੇ ਇਹਦੇ ਪੰਜਾਬ ਦੀ ਮਿੱਟੀ ਦੇ ਪੁਤਲੇ ਬਣਾ ਕੇ ਵੀ ਖੜ੍ਹੇ ਕਰ ਦਿੱਤੇ ਜਾਣ ਨਾ ਇੱਥੇ, ਤੇ ਉਹ ਆਪਣੇ ਹਰ ਦੁਸ਼ਮਣ ਨੂੰ ਇਸ ਜ਼ਮੀਨ 'ਚ ਪੂਰ ਸਕਦੀ ਹੈ। ਪੰਜਾਬ ਦੀ ਮਿੱਟੀ ਇੱਦਾਂ ਦੀ ਇੱਦਾਂ ਹੈ। ਤੂੰ ਸਾਨੂੰ ਕੀ ਸਮਝਾਉਣਾ ਚਾਹ ਰਿਹਾ ਪੰਜਾਬ 'ਚ ਆ ਕੇ ਤਿਰੰਗਾ ਯਾਤਰਾ ਕੱਢ ਕੇ?
ਇੱਕ ਦੋ ਹਜ਼ਾਰ ਸਤਾਰਾਂ ਵਿੱਚ ਆਮ ਆਦਮੀ ਪਾਰਟੀ ਕੋਲ ਇੱਕ ਖਾਸ ਮੁੱਦਾ ਸੀ ਡਰੱਗਸ ਦਾ, ਵੀ ਪੰਜਾਬ ਵਿੱਚ ਨਸ਼ਿਆਂ ਦਾ ਸਮੁੰਦਰ ਚੱਲ ਰਿਹਾ, ਨਸ਼ਿਆਂ ਦਾ ਦਰਿਆ ਵਗ ਰਿਹਾ ਤੇ ਅਸੀਂ ਫਲਾਣੇ ਫਲਾਣੇ ਨੂੰ ਫੜ ਕੇ ਅੰਦਰ ਕਰ ਦਿਆਂਗੇ, ਤੇ ਪੋਸਟਰ ਵੀ ਲਵਾਏ ਲੋਕਾਂ ਤੋਂ। ਅੱਜ ਕੀ ਗੱਲ ਹੈ ਵੀ ਆਮ ਆਦਮੀ ਪਾਰਟੀ ਨੇ ਨਾ ਤਾਂ kejriwal ਨੇ ਕੋਈ ਨਸ਼ਿਆਂ ਤੇ ਗਰੰਟੀ ਦਿੱਤੀ ਜਿਵੇਂ ਉਹ ਵੰਡ ਰਿਹਾ, ਤੇ ਨਾ ਹੀ ਕਿਸੇ ਪ੍ਰੈਸ ਕਾਨਫਰੰਸ 'ਚ, ਕਿਸੇ ਰੈਲੀ 'ਚ kejriwal ਅੱਜ ਨਸ਼ੇ ਹਟਾਉਣ ਦੀ ਗੱਲ ਕਰਦਾ। ਕੀ ਤੁਹਾਨੂੰ ਕੀ ਲੱਗਦਾ ਪੰਜਾਬ 'ਚੋਂ ਨਸ਼ੇ ਕੰਮ ਖਤਮ ਹੋ ਗਏ ਜਾਂ kejriwal ਨੇ ਆਪਦਾ ਯੂ ਟਰਨ ਲੈ ਲਿਆ?
ਦੇਖੋ, kejriwal ਨੇ, ਤੁਸੀਂ ਦਿੱਲੀ ਦਾ ਹਾਲ ਦੇਖ ਲਓ ਹੁਣ। ਦਿੱਲੀ 'ਚ ਸਾਰੇ ਠੇਕੇ ਇਹਨਾਂ ਨੇ ਆਪਣਾ ਰੱਦ ਕਰਕੇ ਸਰਕਾਰੀ ਤੇ ਪ੍ਰਾਈਵੇਟ ਠੇਕੇ ਕੀਤੇ ਸਾਢੇ ਸੱਤ ਸੌ, ਔਰ ਰੈਜ਼ੀਡੈਂਸ ਏਰੀਆ ਦੇ ਵਿੱਚ ਠੇਕੇ ਖੁੱਲ੍ਹ ਰਹੇ ਨੇ ਜਿੱਥੇ ਲੋਕੀ ਇੰਨੇ ਪਰੇਸ਼ਾਨ ਨੇ। ਤੁਸੀਂ ਅੱਜ ਦੇਖੋ ਤਿੰਨ ਸਾਢੇ ਤਿੰਨ ਸੌ ਠੇਕਾ ਤਾਂ ਕੈਂਸਲ ਹੋਇਆ ਨਾ, ਹੁਣ ਪਬਲਿਕ ਨੇ ਰੌਲਾ ਪਾ ਪਾ ਕੇ ਕੈਂਸਲ ਕੀਤਾ ਸਾਰਾ। ਤੇ ਪੰਜਾਬ 'ਚ ਕਿਸ ਮੂੰਹ ਨਾਲ ਕਹਿ ਰਿਹਾ ਜੇ ਜਿੱਥੇ ਆਪਣਾ ਬਲਾਤਕਾਰ ਹੋਇਆ ਕੁੜੀ ਨਾਲ, ਸਿੱਖੀ ਸਿੱਖ ਕੁੜੀ ਨਾਲ ਜਿਹੜੀ ਹੁਣ ਪਿੱਛੇ ਗੱਲ ਕਰਦੇ ਹਾਂ ਆਪਾਂ, ਉਹ ਸਾਰਾ ਨਸ਼ੇ ਨਾਲ ਭਰਿਆ ਪਿਆ। ਕਿੱਥੇ ਨੇ ਨਸ਼ਾ ਖਤਮ ਕੀਤਾ ਪਿਆ? ਕਿਸੇ ਵੀ ਇਲਾਕੇ 'ਚ ਚੱਲ ਜਾਓ, ਨਸ਼ਾ ਹੀ ਨਸ਼ਾ ਚੱਲ ਰਿਹਾ ਦਿੱਲੀ ਦੇ ਵਿੱਚ ਵੀ। ਔਰ ਇਹ ਪੰਜਾਬ ਦਾ ਕਿਸ ਤਰੀਕੇ ਨਾਲ ਨਸ਼ਾ ਮੁਕਤ ਕਰੇਗਾ ਪੰਜਾਬ ਨੂੰ, ਮੈਨੂੰ ਇਹ ਸਮਝ ਨਹੀਂ ਆਉਂਦੀ। ਜਦ ਤੂੰ ਦਿੱਲੀ ਦੇ ਵਿੱਚ ਮਤਲਬ ਕਿ ਨਸ਼ੇ ਦੀ ਭਰਮਾਰ ਕਰ ਰਿਹਾ, ਲੋਕੀ ਪਰੇਸ਼ਾਨ ਨੇ ਸਾਰੇ, ਉੱਥੇ ਦੀ ਜਿਹੜੀ ਲੇਡੀਜ਼ ਆ ਪਰੇਸ਼ਾਨ ਆ, ਬੱਚਿਆਂ ਨੂੰ ਮਤਲਬ ਕਿ ਕੀ ਕਿਹੜੇ ਪਾਸੇ ਲੈ ਕੇ ਜਾ ਰਿਹਾ ਤੂੰ ਉੱਥੇ, ਮਤਲਬ ਕਿ ਨਸ਼ਾ ਜਿਹੜਾ ਇੰਨਾ ਵਧਾ ਰਿਹਾ ਤੂੰ ਦਿੱਲੀ ਦੇ ਵਿੱਚ, ਜਿਹੜਾ ਇੱਕ ਉਹਨੂੰ ਮਾਡਲ ਬਣਾਉਣਾ ਚਾਹ ਰਿਹਾ ਨਸ਼ਾ ਨਸ਼ੇ ਦਾ ਜਿਹੜੀਆਂ ਕੀ ਕਹਿੰਦੇ ਠੇਕੇ ਬਣਾ ਬਣਾ ਕੇ ਤੂੰ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ। ਲੋਕੀ ਇੰਨੇ ਪਰੇਸ਼ਾਨ ਨੇ ਕਿ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਿਹਾ ਉੱਥੇ।
ਹੁਣ ਗੱਲ ਕਰਦੇ ਹਾਂ ਜੀ, ਇੱਕ ਹੈਲਥ ਸਿਸਟਮ ਤੇ ਬਹੁਤ ਜ਼ਿਆਦਾ ਸਟ੍ਰੈਸ kejriwal ਦਿੰਦਾ, ਅਸੀਂ ਮੁਹੱਲਾ ਕਲੀਨਿਕ ਅਸੀਂ ਇਹ ਇੰਪਰੂਵ ਕਰਤੇ। ਇਹਨਾਂ ਦੇ ਇੱਕ ਐਮਐਲਏ ਸੀ ਜਰਨੈਲ ਸਿੰਘ ਜੀ, ਜੋ ਪੰਜਾਬ ਦੇ ਪ੍ਰਭਾਰੀ ਵੀ ਰਹੇ ਨੇ। ਪਹਿਲਾਂ ਤਾਂ ਉਹਨਾਂ ਨੂੰ ਬਲੀ ਦਾ ਬੱਕਰਾ ਬਣਾ ਕੇ ਉੱਥੋਂ ਸੀਟ ਛੁਡਾ ਕੇ ਪੰਜਾਬ ਭੇਜਿਆ ਤੇ ਬਾਅਦ ਚ ਡੰਪ ਕਰਤਾ। ਉਹ ਵਿਚਾਰੇ ਐਂਡ ਤੱਕ ਟਵੀਟ ਕਰਦੇ ਰਹੇ, ਉਹਨਾਂ ਨੂੰ ਬੈੱਡ ਨਹੀਂ ਮਿਲਿਆ। ਤੇ ਕੀ ਇਹ ਵੱਡਾ ਸਵਾਲ ਨਹੀਂ ਹੈ ਕਿ ਇੱਕ ਐਕਸ ਐਮਐਲਏ ਨੂੰ ਕੋਈ ਸਹਾਇਤਾ ਨਹੀਂ ਮਿਲੀ?
ਬਿਲਕੁਲ ਤੁਸੀਂ ਠੀਕ ਗੱਲ ਕੀਤੀ ਹੈ। ਇਹ ਬੜਾ ਰੌਲਾ ਪਾ ਰਹੇ ਜੀ ਅਸੀਂ ਦਵਾਈਆਂ ਫ੍ਰੀ ਦੇ ਰਹੇ ਹਾਂ, ਅਸੀਂ ਸਾਰਾ ਕੁਝ ਹੈਲਥ ਫ੍ਰੀ ਕੀਤੀ ਪਈ ਹੈ। ਮੈਂ ਜਰਨੈਲ ਸਿੰਘ ਦੀ ਗੱਲ ਤੇ ਬਾਅਦ ਚ ਆਉਣਾ, ਪਹਿਲਾਂ ਮੈਂ ਆਪਣੀ ਗੱਲ ਕਰ ਦੇਣਾ ਤੁਹਾਨੂੰ। ਮੈਂ ਮੇਰੀ ਸਿਸਟਰ ਨੂੰ ਅਟੈਕ ਆ ਜਾਂਦਾ ਹੈ ਔਰ ਮੈਂ ਕਿਤੇ ਬਿਜੀ ਹੈਗਾ ਬਾਹਰ ਆਪਣੇ ਪਾਰਟੀ ਵਜੋਂ ਆਪਣਾ ਕੰਮ ਤੇ, ਮਤਲਬ ਕਿ ਪਬਲਿਕ ਉਹਦੇ ਤੇ, ਤੇ ਮੈਂ ਉਹਨਾਂ ਨੂੰ ਭੇਜ ਦਿੰਦਾ ਜੇ L N J P hospital 'ਚ। ਉੱਥੇ ਜਦ ਤੱਕ ਉਹਨਾਂ ਨੂੰ ਉਹ ਸਟੰਟ ਨਹੀਂ ਮਿਲਦਾ ਤਾਂ ਤੱਕ ਉਹ ਪਰੇਸ਼ਾਨ ਹੈ, ਖਤਰੇ 'ਚ ਉਹਦੀ ਜ਼ਿੰਦਗੀ ਸੀਗੀ। ਔਰ ਮੈਨੂੰ ਉੱਥੇ ਪਹੁੰਚਣਾ ਪਿਆ, ਜਾ ਕੇ ਮੈਨੂੰ ਆਪਣਾ ਸਟੰਟ ਪਹਿਲਾਂ ਲੈਣਾ ਪਿਆ। ਕਹਿੰਦਾ ਮੈਂ ਫ੍ਰੀ ਕਰਦਾ ਹਾਂ, ਕੋਈ ਫ੍ਰੀ ਨਹੀਂ ਹੈਗਾ ਉੱਥੇ। ਲੋਕੀ ਮਤਲਬ ਕਿ ਹਰ ਚੀਜ਼ ਲੈ ਕੇ ਆਉਣੀ ਪੈਂਦੀ ਬੰਦੇ ਨੂੰ, ਖਰੀਦ ਕੇ ਲਿਆਉਣੀ ਪੈਂਦੀ। ਸਿਰਫ ਦਵਾਈਆਂ ਜਿਹੜੀਆਂ ਹੈਗੀਆਂ ਕੁਛ, ਉਹ ਪਹਿਲੇ ਦੀ ਸਰਕਾਰਾਂ ਫ੍ਰੀ ਰੱਖਦੀਆਂ ਸੀਗੀਆਂ, ਪਹਿਲਾਂ ਚੱਲਦਾ ਰਿਹਾ ਫ੍ਰੀ।
ਉਹ ਪੰਜਾਬ 'ਚ ਵੀ ਫ੍ਰੀ ਨੇ,
ਹਾਂ, ਉਹ ਹਰ ਜਗ੍ਹਾ ਫ੍ਰੀ ਹੈਗੀਆਂ ਨੇ। ਇਹ ਉਹਨੂੰ ਇੱਕ ਹਾਈਲਾਈਟ ਕਰਦਾ, ਐਡਵਰਟਾਈਜ਼ਮੈਂਟ ਕਰਦਾ ਜੇ ਅਸੀਂ ਸਵਾਸਥ ਠੀਕ ਕਰਤਾ। ਔਰ ਜੇ ਆਪਣਾ ਗੱਲ ਕਰੀਏ ਕਿ ਆਪਣਾ ਇਹਨਾਂ ਦੀ ਪੇਮੈਂਟ ਨਹੀਂ ਹੁੰਦੀ, ਤਾਂ ਮੁਹੱਲਾ ਕਲੀਨਿਕ 'ਚ ਜਿਹੜੇ ਆ ਟੈਸਟ ਕਰਾਉਣ ਜਾਂਦੇ ਆ ਲੋਕੀ, ਲਾਲ ਪੈਥ ਵਾਲੇ ਜਿਹੜੇ ਗਏ ਆ, ਉਹਨਾਂ ਦੀ ਪੇਮੈਂਟ ਨਹੀਂ ਹੁੰਦੀ, ਉੱਥੇ ਲੋਕਾਂ ਦੇ ਟੈਸਟ ਰੁਕ ਜਾਂਦੇ ਨੇ। ਮਤਲਬ ਇਹਨਾਂ ਦਾ ਧਿਆਨ ਨਹੀਂ ਹੈ ਕਿਤੇ ਵੀ, ਇਹਨਾਂ ਦਾ ਧਿਆਨ ਸਿਰਫ ਇਲੈਕਸ਼ਨਾਂ 'ਚ, ਮੈਂ ਫਲਾਣੀ ਜਗ੍ਹਾ ਵੀ ਜਿੱਤ ਲਾਂ, ਮੈਂ ਯੂਪੀ ਵੀ ਜਿੱਤ ਲਾਂ, ਮੈਂ ਉੱਤਰਾਖੰਡ ਵੀ ਜਿੱਤ ਲਾਂ, ਮੈਂ ਪੰਜਾਬ ਵੀ ਜਿੱਤ ਲਾਂ, ਮੈਂ ਗੋਆ ਵੀ ਜਿੱਤ ਲਾਂ। ਮਤਲਬ ਇਹਨਾਂ ਦਾ ਧਿਆਨ ਇਸ ਪਾਸੇ ਹੈ। ਦਿੱਲੀ ਦੇ ਵਿੱਚ ਇਸ ਟਾਈਮ ਦਿੱਲੀ ਬੇਹਾਲ ਹੈਗੀ ਹੈ। ਔਰ ਹੈਲਥ ਦੀ ਗੱਲ ਕਰਦਾ ਜਰਨੈਲ ਸਿੰਘ ਜੀ ਨੂੰ, ਇਹਨੇ ਪਹਿਲਾਂ ਉਹਦੀ ਐਮਐਲਏਸ਼ਿਪ ਖਾ ਲਈ। ਇਹਨੂੰ ਡਰ ਸੀਗਾ ਕਿਉਂਕਿ ਉਹ ਜਰਨੈਲ ਸਿੰਘ ਗੱਲ ਕਰਦਾ ਸੀ ਪੂਰੀ। ਅਸੀਂ ਦੋ ਬੰਦੇ ਸੀ ਜਿਹੜੇ ਅਸੀਂ ਬੋਲਦੇ ਸੀਗੇ, ਚਾਹੇ ਉਹ ਵਿਧਾਨ ਸਭਾ ਵਿਧਾਨ ਸਭਾ ਦੇ ਹੋਚ ਹੋਏ ਜਾਂ ਸਿੱਖੀ ਮਸਲੇ ਹੋਣ, ਉਹ 'ਤੇ ਅਸੀਂ ਗੱਲ ਕਰਦੇ ਸੀ।
ਆ ਬੋਲਦੇ ਸੀ
ਉਹ ਇਹਨੂੰ ਪਸੰਦ ਨਹੀਂ ਸੀਗੀ ਕਿਉਂਕਿ ਆਪਣਾ ਸਾਢੇ ਪੰਜ ਸਾਲਾਂ ਵੀ ਆਇਆ, ਉਸ ਟਾਈਮ ਵੀ ਦਿੱਕਤ ਹੋਈ ਇਹਨਾਂ ਨੂੰ। ਔਰ ਜਰਨੈਲ ਸਿੰਘ ਨੂੰ ਤਾਂ ਮਤਲਬ ਕਿ ਜੇ ਅਗਰ ਚਾਹੁੰਦਾ ਤੇ ਉਹਨੂੰ ਉਹਦਾ ਇਲਾਜ ਹੋ ਸਕਦਾ ਸੀਗਾ, ਹਸਪੀਟਲ ਨੂੰ ਅੱਛਾ ਮਿਲ ਸਕਦਾ। ਕੀ ਤੂੰ ਸੀਐਮ ਹੈਗਾ, ਤੇਰੇ ਕਹਿਣ ਤੇ ਕੀ ਆਪਣਾ ਇੱਕ ਬੈੱਡ ਦਾ ਇੰਤਜ਼ਾਮ ਨਹੀਂ ਹੋ ਸਕਦਾ ਸੀ? ਉਹ ਰੌਲਾ ਪਾਉਂਦੇ ਰਹੇ, ਪੂਰੀ ਦਿੱਲੀ 'ਚ ਗੱਲ ਚੱਲੀ ਕਿ ਜਰਨੈਲ ਸਿੰਘ ਨੂੰ ਬੈੱਡ ਹਰ ਜਗ੍ਹਾ।
ਪੰਜਾਬ ਤੱਕ ਉਹਦੀ ਟਵੀਟ ਦੇ ਰੀਟਵੀਟ ਹੋਏ।
ਮਤਲਬ ਕਿ ਇੱਕ ਸਾਡਾ ਸੁਲਝਿਆ ਹੋਇਆ ਜਿੰਨੇ ਪੀ ਚਿਦੰਬਰਮ ਦੇ ਅਹਿਸਾਸ ਕਰਾਤਾ, ਜੁੱਤੀ ਮਾਰ ਕੇ ਸੁੱਟ ਕੇ ਦੱਸਿਆ ਸੀਗਾ ਕਿ ਵੀ ਤੂੰ ਇੱਥੇ ਗਲਤ ਹੈਗਾ, ਤੁਹਾਡੀ ਜਿਹੜੀ ਕਾਂਗਰਸ ਪਾਰਟੀ ਨੂੰ ਜਵਾਬ ਦਿੱਤਾ ਸੀਗਾ। ਔਰ ਇਹਨੂੰ ਪਤਾ ਸੀਗਾ ਕਿ ਜਰਨੈਲ ਸਿੰਘ ਮੇਰੇ ਤੇ ਸਵਾਲ ਖੜੇ ਕਰ ਸਕਦਾ ਹੈ, ਇਸੇ ਕਰਕੇ ਇਹਨੇ ਉਹਨੂੰ ਵਾਰ ਕੀਤਾ। ਔਰ ਉਹਦਾ ਇਲਾਜ ਨਾ ਹੋਣਾ ਇਹ ਬੜੀ ਇੱਕ ਮੰਦਭਾਗੀ ਆ, ਇਹਦੀ ਨਿੰਦਾ ਵੀ ਬਹੁਤ ਹੋਈ। ਤੇ ਇਹ ਸੋਚਦਾ ਕਿ ਸ਼ਾਇਦ ਮੈਂ ਆਪਣਾ ਜਿਹੜੇ ਜਿਹੜੇ ਸਿੱਖ ਐਮਐਲਏ ਹੈਗੇ ਨੇ ਨਾ, ਹੁਣ ਇਹਨਾਂ ਨੇ ਸਾਹਨੀ ਨੂੰ ਬਣਾਇਆ, ਉਹਨੂੰ ਵੀ ਜ਼ੀਰੋ ਕਰਕੇ ਰੱਖਿਆ ਉੱਥੇ ਡੰਪ ਕੀਤਾ। ਜਿਹੜਾ ਜਰਨੈਲ ਸਿੰਘ ਹੈਗਾ ਉਹਨੂੰ ਇਹ ਉਹ ਇਹਦਾ ਇਹਦੇ ਨਾਲ ਹੀ ਰਹਿੰਦਾ ਉਹ ਤਾਂ। ਤੇ ਕਹਿਣ ਦਾ ਭਾਵ ਹੈ ਕਿ ਮਤਲਬ ਕਿ ਜੇ ਸਿੱਖੀ ਦੀ ਜਾਂ ਪੰਜਾਬੀਅਤ ਦੀ ਗੱਲ ਕਰਦੇ, ਪੰਜਾਬੀਅਤ ਨੂੰ ਇਹਨੇ ਕੋਈ ਸੀਟ ਨਹੀਂ ਦਿੱਤੀ ਹੋਈ ਉੱਥੇ।
ਸਾਡੀ ਸੀਟ ਵੀ ਇਹਨਾਂ ਨੇ ਕੱਟੀ। ਮੈਂ ਸੀਟਾਂ ਨਹੀਂ ਜਾਂਦਾ ਕਿਉਂਕਿ ਮੈਂ ਜਿੱਤਿਆ ਐਮਐਲਏ ਆ, ਮੈਨੂੰ ਤਾਂ ਘਰੋਂ ਬੁਲਾ ਕੇ ਨਾ ਟਿਕਟ ਦਿੱਤੀ। ਉਣੰਜਾ ਦਿਨ ਦੀ ਜੋ ਸਰਕਾਰ ਬਣੀ ਸੀ, ਮੇਰੇ ਕੋਲ ਪਹਿਲਾਂ ਵੀ ਆਏ ਸੀਗੇ ਤੇ ਉਸ ਤੋਂ ਬਾਅਦ ਹੀ ਮੈਂ ਉਹ ਹਾਰ ਗਿਆ ਜਦੋਂ ਕੈਂਡੀਡੇਟ, ਤੇ ਫਿਰ ਮੇਰੇ ਕੋਲ ਦੁਬਾਰਾ ਆਇਆ ਸੀ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜੇ ਚੰਗਾ ਕੰਮ ਕਰਨਾ ਚਾਹੁੰਦਾ ਪਿਆ ਤੇ ਨਾਲ ਆ। ਪਰ ਜੇ ਚੰਗੇ ਕੰਮ ਵਾਲੀ ਤਾਂ ਕੋਈ ਗੱਲ ਨਜ਼ਰ ਆਈ ਨਹੀਂ। ਨਸ਼ਾ ਵੀ ਪੂਰਾ ਚੱਲ ਰਿਹਾ ਦਿੱਲੀ ਦੇ ਵਿੱਚ ਔਰ ਗੱਲ ਕਰਦਾ ਪੈਨਸ਼ਨਾਂ ਦੀ, ਪੈਨਸ਼ਨਾਂ ਲੋਕਾਂ ਨੂੰ ਮਿਲ ਨਹੀਂ ਰਹੀਆਂ। ਬਹੁਤ ਸਾਰੇ ਕੰਮ ਨੇ ਜਿਹੜੇ ਇੱਕ ਸਿਰਫ ਲੋਕਾਂ ਨੂੰ ਇੱਕ ਖੁਆਬ ਦਿਖਾਇਆ ਹੋਇਆ ਔਰ ਇੰਪਲੀਮੈਂਟ ਕੁਛ ਨਹੀਂ ਹੋਗਾ। ਜਿਹੜੇ ਆਪਣਾ ਕਰੋਨਾ ਟਾਈਮ ਆਇਆ, ਕਰੋਨਾ ਟਾਈਮ 'ਚ ਇਹਨੇ ਜੇ ਗੁਰਦੁਆਰਿਆਂ ਦੇ ਵਿੱਚ ਹੋਇਆ ਤੇ ਉੱਥੇ ਵੀ ਇਹਨੇ ਉਹ ਮਜਨੂੰ ਟਿੱਲੇ ਐਫ ਆਈ ਆਰ ਦਰਜ ਕਰਨ ਦੀ ਗੱਲ ਕੀਤੀ ਵੀ ਜਿਹੜੇ ਇੱਕ ਅੱਛੇ ਸਿਸਟਮ ਨਾਲ ਕੰਮ ਕਰ ਰਹੇ ਨੇ। ਫਿਰ ਉਸ ਤੋਂ ਬਾਅਦ ਦੇਖੋ ਤੁਸੀਂ ਰਕਾਬਗੰਜ 'ਚ ਵੀ ਜਾ ਕੇ ਆਪਣਾ ਉੱਥੇ ਪੂਰਾ ਪੰਜ ਸੌ ਬੈੱਡ ਦਾ ਉਹਨਾਂ ਨੇ ਬਣਾਇਆ।
ਬਿਲਕੁਲ।
ਤੇ ਹਮੇਸ਼ਾ ਪੰਜਾਬੀਅਤ ਨੇ ਇਹਨੂੰ ਇੰਨਾ ਕੁਝ ਦਿੱਤਾ, ਪਰ ਇਹਨੇ ਪੰਜਾਬੀ ਨੂੰ ਕੁਝ ਨਹੀਂ ਦਿੱਤਾ। ਜੇ ਭਾਵੇਂ ਐਨ ਆਰ ਆਈ ਕਹਿ ਲਓ, ਚਾਰ ਸੀਟਾਂ ਇੱਥੋਂ ਮਿਲੀਆਂ ਆਪਣਾ ਪੰਜਾਬ ਚੋਂ
ਰਾਜ ਸਭਾ 'ਚ ਉੱਥੋਂ ਭੇਜ।
ਐਮਪੀ ਦੀਆਂ ਐਮਪੀ ਦੀਆਂ ਔਰ ਵੀਹ ਐਮਐਲਏ ਮਿਲ ਕੇ ਮਿਲ ਗਏ। ਹਾਲਾਂਕਿ ਇਹਨੇ ਤਾਂ ਪਿਛਲੀ ਵਾਰੀ ਆਪਣੇ ਆਪ ਨੂੰ ਮੁੱਖ ਮੰਤਰੀ ਮੰਨ ਲਿਆ, ਮੈਂ ਮੁੱਖ ਮੰਤਰੀ ਬਣਨ ਨੂੰ ਤਿਆਰ ਹਾਂ। ਮਤਲਬ ਇਹਨੂੰ ਲਾਲਸਾ ਆਇਆ ਕਿ ਮੈਨੂੰ ਕਿਸੇ ਤਰੀਕਾ ਕੋਈ ਆਪਣਾ ਪੰਜਾਬ ਦੀ ਮਿਲ ਜਾਂਦੀ ਤੇ ਮੈਂ ਇੱਥੋਂ ਆਪਣਾ ਆਪ ਨੂੰ ਪੁਸ਼ ਕਰਦਾ। ਔਰ ਪੰਜਾਬ ਪੰਜਾਬ ਦੇ ਪੰਜਾਬੀਅਤ ਨੇ ਲੋਕਾਂ ਨੇ ਇਹਨੂੰ ਬਣਾਇਆ। ਦਿੱਲੀ ਦੇ ਵਿੱਚ ਜਿਹੜਾ ਪਹਿਲਾ ਐਮਐਲਏ ਜਿਹੜਾ ਕਨਾਟ ਪਲੇਸ ਆਫਿਸ ਲਿਆ ਸੀ ਆਮ ਆਦਮੀ ਪਾਰਟੀ ਦਾ, ਉਹ ਇੱਕ ਹਰਜੀਤ ਸਿੰਘ ਜੀ ਸੀ। ਉਹਨੇ ਇੱਕ ਰੁਪਏ ਦੇ ਨੂੰ ਕਿਰਾਇਆ ਦਿੱਤਾ ਕਨਾਟ ਪਲੇਸ ਦੇ ਵਿੱਚ, ਮਤਲਬ ਪਾਰਟੀ ਨੂੰ ਖੜਾ ਕਰਨ ਵਾਸਤੇ। ਤੂੰ ਪੰਜਾਬੀਆਂ ਨਾਲ ਕੀ ਕੀਤਾ ਸਾਨੂੰ ਦੱਸ ਨਾ। ਤੂੰ ਅੱਜ ਕਹਿੰਦਾ ਮੈਂ ਪੰਜਾਬ ਦੇ ਵਿੱਚ ਆ ਕੇ ਮੈਂ ਆਪਣਾ ਸਾਰਾ ਇੱਥੇ ਠੀਕ ਕਰ ਦਾਂਗਾ। ਪੰਜਾਬੀ ਨੂੰ ਤੂੰ ਜਿਹੜੇ ਟੀਚਰ ਰੱਖਣੇ ਸੀ ਚੱਲ ਆ। ਪਹਿਲਾਂ ਮੈਂ ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਉਨੱਤੀ ਜਨਵਰੀ ਨੂੰ ਦੋ ਹਜ਼ਾਰ ਦਿੱਲੀ ਸਰਕਾਰ ਨੇ ਕਿਹਾ ਜਵਾਹਰ ਲਾਲ ਲਾਲ ਜਿਹੜਾ ਜੇਐਨਯੂ ਜਿਹੜੀ ਹੈਗੀ ਆ, ਉਹਦੇ 'ਚ ਇਹਨੇ ਇੱਕ ਚੇਅਰ ਸਥਾਪਿਤ ਕਰਨੀ ਸੀਗੀ, ਹੈਂ, ਉਹ ਚੇਅਰ ਤਾਂ ਇਹਨੇ ਸਥਾਪਿਤ ਕੀਤੀ ਨਹੀਂ।
ਹਾਂਜੀ, ਚੇਅਰ ਸਥਾਪਿਤ ਕਰਨੀ ਸੀ। ਹਾਂਜੀ,
ਉਹਨੇ ਇਹਨੂੰ ਦੋ ਵਾਰੀ ਚਿੱਠੀਆਂ ਵੀ ਪਾਈਆਂ ਗਿਆ ਜਰਨੈਲ ਸਿੰਘ ਇਹਨੂੰ ਵਾਈਸ ਚੇਅਰਮੈਨ ਸੀਗਾ ਪੰਜਾਬੀ ਅਕੈਡਮੀ ਦਾ, ਕਿ ਤੂੰ ਇੱਥੇ ਪੰਜਾਹ ਲੱਖ ਰੁਪਏ ਜਮ੍ਹਾਂ ਕਰ ਦੇ ਔਰ ਇਹ ਚੇਅਰ ਜਿਹੜੀ ਸਥਾਪਿਤ ਹੋ ਜਾਏਗੀ, ਉਸ ਤੋਂ ਬਾਅਦ ਪੰਜਾਬੀਆਂ ਨੂੰ ਇੱਕ ਪੀ ਐਚ ਡੀ ਕਰਨੀ ਕਿਸੇ ਨੇ ਉੱਥੋਂ ਕਰ ਸਕਦੇ ਸੀਗੇ ਜੇ ਐਨ ਯੂ ਦੇ ਵਿੱਚ, ਔਰ ਉਹਨਾਂ ਨੂੰ ਆਪਣਾ ਉੱਥੇ ਨੌਕਰੀਆਂ ਵੀ ਮਿਲਦੀਆਂ ਬੰਦਿਆਂ ਨੂੰ। ਪਰ ਇਹਨੇ ਉੱਤੇ ਕੋਈ ਕੰਮ ਨਹੀਂ ਕੀਤਾ। ਉਹ ਦੋ ਦੋ ਸਾਲ ਤੋਂ ਮਤਲਬ ਚਿੱਠੀਆਂ ਲਿਖਦਾ ਰਿਹਾ ਇਹਨੂੰ, ਉਹ ਕੰਮ ਨਹੀਂ ਕੀਤਾ। ਉਸ ਪੰਜ ਸੌ ਸਾਲਾ ਗੁਰੂ ਨਾਨਕ ਸਾਹਿਬ ਜੀ ਦਾ ਆਪਣਾ ਆਇਆ ਮਿਊ- ਮਿਊਜ਼ੀਅਮ ਦਾ ਇਹਨੇ ਨੀਂਹ ਪੱਥਰ ਰੱਖਿਆ ਸੀਗਾ ਆਪਣਾ ਕਿ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਮਿਊਜ਼ੀਅਮ ਬਣਾਵਾਂਗੇ ਉੱਥੇ ਦਿੱਲੀ ਹਾਟ ਦੇ ਵਿੱਚ। ਅਸੀਂ ਮੈਂ ਉਸ ਟਾਈਮ ਖੁਦ ਐਮਐਲਏ ਸੀਗਾ। ਅੱਜ ਤੱਕ ਉਹਦਾ ਕੋਈ ਫੰਡ ਨਹੀਂ, ਕੋਈ ਉਹਦਾ ਹਿਸਾਬ ਤਾਂ ਨਹੀਂ ਕੀਤਾ, ਕੋਈ ਕੁਛ ਵੀ ਨਹੀਂ ਹੈਗਾ। ਜੇ ਪੰਜਾਬੀ ਦੀ ਗੱਲ ਹੋਵੇ, ਪਹਿਲਾਂ ਟੀਚਰ ਨਹੀਂ, ਚੌਦਾਂ ਸੌ ਟੀਚਰਾਂ ਸੀਗੀਆਂ ਪੰਜਾਬ ਦੀ, ਪੰਜਾਬ ਪੰਜਾਬੀ ਟੀਚਰਾਂ, ਹੁਣ ਸਿਰਫ ਸਾਢੇ ਚਾਰ ਸੌ ਰਹਿ ਗਈਆਂ ਨੇ। ਉਸ ਤੋਂ ਬਾਅਦ ਗੱਲ ਕਰੀਏ ਪੰਜਾਬੀ ਟੀਚਰ ਜਿਹੜੇ ਪੱਕੇ ਉਹ ਐਡ ਹੌਕ ਹੀ ਨੇ, ਪੱਕੇ ਵੀ ਨਹੀਂ ਕੀਤੇ। ਤੇ ਫਿਰ ਪਿਛਲੇ ਸਾਲ ਜਿਹੜੀ ਪੰਜਾਬੀ ਅਕੈਡਮੀ ਨੇ ਨਵ- ਨਵੀਆਂ ਟੀਚਰਾਂ ਦੀ ਕੋਈ ਭਰਤੀ ਨਹੀਂ ਕੀਤੀ। ਫਿਰ ਸਕੂਲਾਂ ਵਿੱਚ ਪੰਜਾਬੀ ਭਾਸ਼ਾ ਨੂੰ ਜਿਹੜਾ ਵਾਧੂ ਵਿਸ਼ਾ ਕਰਾਰ ਦੇ ਦਿੱਤਾ ਉਹਨੂੰ, ਕਿ ਫਾਲਤੂ ਹੈਗਾ, ਹਾਂ ਵੋਕੇਸ਼ਨਲ ਲਗਾਤੇ ਵੀ ਇਹਦੀ ਕੋਈ ਲੋੜ ਨਹੀਂ ਹੈਗੀ, ਮਤਲਬ ਪੰਜਾਬੀ ਨੂੰ ਪਾਸੇ ਕਰਤਾ।
ਹਾਂ, ਆਪਸ਼ਨਲ ਹੋ ਗਿਆ।
ਮਤਲਬ ਇਹਨੇ ਕਿਹਾ ਸੀ ਮੈਂ ਅੱਠ ਅੱਠ ਸੌ ਨਵੇਂ ਮਾਸਟਰ ਟੀਚਰ ਭਰਤੀ ਕਰਨੇ ਸੀ ਇਹਨੇ, ਜਿਹਦੇ ਸਿਰਫ ਚਾਲੀ ਹੀ ਕੀਤੇ, ਅੱਠ ਸੌ ਕਰਨੇ ਸੀ ਨੇ ਜਿਹੜੀ ਰਿਕੁਆਇਰਮੈਂਟ ਸੀ।
ਇਹ ਇਹ ਸੱਚਾਈ ਹੈ ਗਰਾਊਂਡ ਤੇ, ਜੋ ਐਕਚੁਅਲੀ ਇਹਨੇ ਕਹਿਣ ਔਰ ਕਰਨ 'ਚ ਫਰਕ ਹੈ ਉਹ ਹੈ।
ਹਾਂ, ਨਾ ਨਾ ਇਹ ਕਰਨੀ ਇਹ ਕਥਨੀ ਦਾ ਤਾਂ ਹੈ ਹੀ ਨਹੀਂ ਨਾ ਬਿਲਕੁਲ ਵੀ।
ਹਾਂ,
ਇਹ ਜਿਹੜਾ ਹੋਰ ਦਿਮਾਗ ਲਾ ਕੇ ਚੱਲਦਾ, ਇਹ ਆਪਣੇ ਖਾਬ ਲੈ ਕੇ ਬੈਠਾ ਕਿ ਮੈਂ ਪ੍ਰਧਾਨ ਮੰਤਰੀ ਬਣਨਾ, ਹਰ ਜਗ੍ਹਾ ਮਤਲਬ ਕਿ ਪਹੁੰਚਣ ਨੂੰ ਤਿਆਰ ਰਹਿੰਦਾ। ਫਿਰ ਇਹਨੇ ਹੰਸਲਾ ਜਿਹੜਾ ਜਿਹਨੇ ਆਪਣਾ ਚੁਰਾਸੀ ਦੰਗੇ ਦੀ ਜਿਹੜੀ ਗਵਾਹੀ ਦਿੱਤੀ ਸੀ ਹੰਸਰਾਜ ਨੇ, ਉਹਨੂੰ ਇਹਨੇ ਆਪਣਾ ਵਾਅਦਾ ਕੀਤਾ ਟਿਕਟ ਦੇਣ ਦਾ ਰਾਜ ਸਭਾ ਦੀ।
ਅੱਛਾ।
ਮਤਲਬ ਸਾਡੇ ਤੋਂ ਜਿਹੜੇ ਜਿਨ੍ਹਾਂ ਨੇ ਚੁਰਾਸੀ ਦੇ ਵਿੱਚ ਕੀਤਾ ਆਪਣਾ ਉਹ ਹੰਸਰਾਜ ਜਿਹੜਾ ਹੈਗਾ, ਉਹਦੀ ਜ਼ਿਆਦਾ ਉਹਨੂੰ ਗਵਾਹੀ ਤੋਂ ਮੁਕਰਾਇਆ ਇਹਨੇ ਦਰਸ਼ਨ ਕਰਨੋਂ, ਤੇ ਤੂੰ ਉਹਨੂੰ ਮਤਲਬ ਕਿ ਉਹਦਾ ਆਪਣਾ ਰਾਜ ਸਭਾ ਦੀ ਟਿਕਟ ਦੇਣ ਦਾ ਵਾਅਦਾ ਕਰ ਰਿਹਾ ਤੂੰ ਉਹਨੂੰ।
ਇੱਕ ਗੱਲ ਹੋਰ ਕਰਦੇ ਆ, ਵੱਡੇ ਵੱਡੇ ਵਾਅਦੇ kejriwal ਨੇ ਕੀਤੇ ਵੀ ਅਸੀਂ ਕਿਸਾਨਾਂ ਦੀ ਇਹ ਮਦਦ ਕੀਤੀ, ਕਿਸਾਨਾਂ ਦੀ ਉਹ ਮਦਦ ਕੀਤੀ, ਬੜਾ ਕੁਝ ਅਸੀਂ ਕਿਸਾਨਾਂ ਦੀ ਹੈਲਪ ਕੀਤੀ। ਅੱਜ ਜਦੋਂ ਕਿਸਾਨਾਂ ਨੇ ਆਪਦੀ ਪਾਰਟੀ ਬਣਾਈ ਤੇ ਪੂਰੀ ਵਕੀਲਾਂ ਦੀ ਫੌਜ ਲਾਤੀ ਇਹਨਾਂ ਨੇ ਵੀ ਉਹਨਾਂ ਨੂੰ ਚੋਣ ਨਿਸ਼ਾਨ ਨਾ ਮਿਲੇ, ਕਿਸੇ ਤਰ੍ਹਾਂ ਉਹਨਾਂ ਦੀ ਟਲ ਜੇ ਤੇ ਉਹ ਚੋਣਾਂ ਤੋਂ ਵੱਖ ਰਹਿਣ। ਚੋਣਾਂ ਲੜਨਾ ਹਰ ਕਿਸੇ ਦਾ ਅਧਿਕਾਰ ਹੈ, ਤੇ kejriwal ਨੂੰ ਕਿਸਾਨਾਂ ਦੀ ਪਾਰਟੀ ਦੇ ਚੋਣਾਂ ਲੜਨ ਤੇ ਐਡਾ ਇੰਨੀ ਤਕਲੀਫ ਕਿਉਂ ਹੋਈ
ਦੇਖੋ ਪਤਾ ਕੀ ਹੈ, ਸਾਡੇ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਸੀ ਨਾ, ਉਹ ਦੇਖ ਰਹੇ ਸੀ ਵੀ ਸਾਡੇ ਲੀਡਰ ਜਿਹੜੇ ਆ ਬਿਲਕੁਲ ਨਿਕੰਮੇ ਹੋ ਚੁੱਕੇ ਨੇ, ਔਰ ਕਿਸਾਨਾਂ ਕਿਸਾਨ ਅੰਦੋਲਨ ਦੇ ਵਿੱਚੋਂ ਇੱਕ ਇਹੋ ਜਿਹੀ ਆਵਾਜ਼ ਨਿਕਲ ਕੇ ਆਈ, ਲੋਕੀ ਸੁਣ ਸੁਣ ਕੇ ਹੈਰਾਨ ਸੀ ਵੀ ਐਡੀ ਸੋਚ ਪਈ ਹੈ ਸਾਡੇ ਕੋਲ। ਮਤਲਬ ਕਿ ਇੰਨੇ ਇੰਨੀ ਸੋਚ ਰੱਖਣ ਵਾਲੇ ਬੰਦੇ ਜਿਹੜੇ ਕਿਸਾਨ ਲੀਡਰ ਨੇ ਜਿਹੜੇ, ਉਹ ਤੇ ਪੰਜਾਬ ਨੂੰ ਕਿੱਥੇ ਕਿੱਥੇ ਲੈ ਜਾਣਗੇ ਜੇ ਅਗਰ ਕਿਸਾਨ ਆਉਂਦੇ ਨੇ। ਮਤਲਬ ਇੱਕ ਅੰਦਰ ਦੀਆਂ ਜਿਹੜੀ ਭਾਵਨਾਵਾਂ ਨਿਕਲ ਕੇ ਆਈਆਂ, ਲੋਕਾਂ ਨੇ ਉਹਨੂੰ ਬੜਾ ਐਪਰੀਸ਼ੀਏਟ ਕੀਤਾ ਕਿਸਾਨਾਂ ਨੂੰ, ਪਰ ਇਸ ਬੰਦੇ ਨੂੰ ਖਤਰਾ ਹੋ ਗਿਆ
ਆਪਦੀ ਲੀਡਰਸ਼ਿਪ ਦਾ?
ਹਾਂ ਆਪਣਾ ਕਿ ਮੈਂ ਮੇਰਾ ਇਹ ਹੁਣ ਪੱਟੀ ਪੋਚ ਸਕਦੇ ਨੇ। ਤੇ ਉੱਥੇ ਨਾ ਇਹਨੇ ਕੋਈ ਵਿਵਸਥਾ ਕੀਤੀ ਵੀ ਦਿੱਲੀ ਦਾ ਤੂੰ ਮੁੱਖ ਮੰਤਰੀ ਆ ਔਰ ਦਿੱਲੀ ਦੇ ਬਾਰਡਰ ਤੇ ਬੈਠੇ ਨੇ, ਉਹ ਦਿੱਲੀ 'ਚ ਹੀ ਪੈਂਦਾ ਸੀ ਸਾਰਾ ਕੁਝ, ਵੀ ਤੂੰ ਉਹਨਾਂ ਨੂੰ ਕੋਈ ਟਾਇਲਟ ਬਣਾ ਕੇ ਲਗਾ ਕੇ ਦੇ, ਪਾਣੀ ਦਾ ਇੰਤਜ਼ਾਮ ਕਰਕੇ ਦੇ। ਮਤਲਬ ਕੋਈ ਤੂੰ ਕਹਿੰਦਾ ਮੈਂ ਸਵਾਸਥ ਦੀ ਮੈਂ ਗੱਲ ਕਰਦਾ, ਦਵਾਈਆਂ ਕਿਸੇ ਨੂੰ ਦਵਾਈ ਪਹੁੰਚਾਈ ਨਹੀਂ ਉੱਥੇ ਕਿਸੇ ਨੂੰ।
ਤੇ ਉਹ ਤਾਂ ਵਲੰਟਰੀ ਲੱਗੇ ਸੀ ਉੱਥੇ, ਖਾਲਸਾ ਏਡ ਵੀ ਲੱਗੇ ਸੀ, ਬਹੁਤ ਸਾਰੀਆਂ ਆਰਗੇਨਾਈਜੇਸ਼ਨ ਵਲੰਟਰੀ ਸੀ
ਉਹ ਉਹ ਤਾਂ ਮੈਂ ਕਹਿੰਦਾ ਇਹ ਤਾਂ ਗੁਰੂ ਨਾਨਕ ਦੀ ਕਿਰਪਾ ਕਿ ਹਰ ਤਰ੍ਹਾਂ ਦਾ ਲੰਗਰ ਗੁਰੂ ਨਾਨਕ ਸਾਹਿਬ ਨੇ ਲਾਇਆ ਹੋਇਆ ਸੀ ਉੱਥੇ।
ਉੱਥੇ, ਕਿਸੇ ਚੀਜ਼ ਦੀ ਕਮੀ ਨਹੀਂ ਸੀ ਰਾਘਵ।
ਬਿਲਕੁਲ ਬਿਲਕੁਲ, ਉੱਥੇ ਗੁਰੂ ਨਾਨਕ ਸਾਹਿਬ ਦੇ ਲੰਗਰ ਲੱਗੇ ਹੋਏ ਸੀ ਵੀ ਅਗਰ ਇਹਨਾਂ ਸਰ ਇਹਦੇ ਸਿਰ ਤੇ ਰਹਿੰਦੇ ਤੇ ਜਿਹੜਾ ਕਹਿੰਦਾ ਸੀ ਮੈਂ ਬੜਾ ਲੋਕਾਂ ਦਾ ਭਲਾ ਕਰਦਾ, ਬਾਹਰ ਦੀ ਸਟੇਟਾਂ ਤੋਂ ਆ ਕੇ ਲੋਕੀ ਮਤਲਬ ਕਿ ਆਪਣਾ ਇਲਾਜ ਕਰਾਉਂਦੇ ਨੇ ਇੱਥੇ।
ਹਾਂ,
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਮੈਂ ਮਨੀਸ਼ ਸਿਸੋਦੀਆ ਨੂੰ, ਇੱਕ ਮੇਰੇ ਕੋਲ ਬੰਦਾ ਆਇਆ ਸੰਗਮ ਵਿਹਾਰ ਦਾ, ਮਨੀ ਜਿਹੜਾ ਇਹਨਾਂ ਨੇ ਐਮ ਐਸ ਲਗਾਇਆ ਹੋਇਆ ਰਾਜੀਵ ਗਾਂਧੀ ਹਸਪੀਟਲ ਹੈਗਾ ਸੁਪਰ ਸਿਟੀ ਜਿਹੜਾ ਉੱਧਰ, ਉੱਥੇ ਉਸ ਬੰਦੇ ਨੂੰ ਮਤਲਬ ਕਿ ਅੰਦਰ ਉਹਦਾ ਆਪਰੇਸ਼ਨ ਹੋਣਾ ਹੈ, ਅੰਦਰੋਂ ਅੰਦਰ ਨੂੰ ਉੱਥੇ ਪ੍ਰਾਈਵੇਟ 'ਚ ਭੇਜ ਦਿੱਤਾ ਜਾਂਦਾ ਮੈਕਸ ਵਿੱਚ, ਮੈਕਸ 'ਚ ਭੇਜ ਦਿੰਦੇ। ਮੈਂ ਮਨੀਸ਼ ਸਿਸੋਦੀਆ ਨੂੰ ਲੈਟਰ ਲਿਖਦਾ ਵੀ ਜਿਹੜਾ ਇਹ ਬੰਦਾ ਹੈਗਾ ਇਹਨੂੰ ਵੀ ਇੱਥੋਂ ਸਸਪੈਂਡ ਕੀਤਾ ਜਾਂ ਹਟਾਇਆ ਜਾਏ ਇੱਥੋਂ ਐਮਐਸ ਨੂੰ। ਔਰ ਉਹ ਬੰਦਾ ਮਨੀਸ਼ ਸਿਸੋਦੀਆ ਦਾ ਖਾਸ, ਔਰ ਉਹ ਮੈਂ ਇਹਨਾਂ ਨੂੰ ਲੈਟਰ ਪੂਰਾ ਲਿਖ ਕੇ ਭੇਜਿਆ ਕਿ ਇਹ ਇਹਦੀ ਗਲਤੀ ਹੈਗੀ ਆ। ਉਸ ਹਸਪੀਟਲ ਤੋਂ ਮੈਂ ਉਸ ਬੰਦੇ ਨੂੰ ਸਵਾ ਲੱਖ ਦਾ ਚੈੱਕ ਵਾਪਸ ਕਰਾਇਆ, ਜਿਹੜਾ ਇਹਨਾਂ ਨੇ ਉੱਥੋਂ ਬੰਦੇ ਨੂੰ ਸ਼ਿਫਟ ਕਰਕੇ ਆਪਰੇਸ਼ਨ ਹੋਣਾ ਸੀ ਉਹਦਾ ਹਾਰਟ ਦਾ, ਉਹਨੂੰ ਉੱਥੇ ਭੇਜ ਦਿੱਤਾ ਗਿਆ ਆਪਣਾ ਸੁਪਰ ਸਿਟੀ 'ਚ, ਉੱਥੋਂ ਮੈਕਸ ਵਿੱਚ ਭੇਜ ਦਿੱਤਾ ਗਿਆ ਉਸ ਹਸਪੀਟਲ 'ਚੋਂ।
ਅੱਛਾ ਅੱਛਾ।
ਮਤਲਬ ਕਿ ਸਰਕਾਰੀ ਹਸਪੀਟਲ 'ਚ ਸ਼ਿਫਟ ਨਹੀਂ ਕਰ ਸਕਦੇ ਕਿਸੇ ਨੂੰ ਪ੍ਰਾਈਵੇਟ ਵਾਸਤੇ। ਤੇ ਮਨੀਸ਼ ਸਿਸੋਦੀਆ ਨੂੰ ਮੈਂ ਲੈਟਰ ਲਿਖਿਆ, ਉਹਨੇ ਕੋਈ ਜੋ ਨਹੀਂ, ਮਤਲਬ ਕਿ ਇੱਕ ਕਰਪਸ਼ਨ ਦਾ ਜਿਹੜਾ ਬੋਲਬਾਲਾ ਚੱਲ ਰਿਹਾ ਉੱਥੇ ਇਸ ਟਾਈਮ ਦਿੱਲੀ ਦੇ ਵਿੱਚ।
ਇੱਕ ਹੋਰ ਜੋ ਪੰਜਾਬੀਆਂ ਨੂੰ ਮਸਲਾ ਬਹੁਤ ਦਿਲਾਂ ਦੇ ਕਰੀਬ ਹੈ, ਉਹ ਹੈ ਦਵਿੰਦਰਪਾਲ ਪ੍ਰੋਫੈਸਰ, ਜੋ ਨੇ ਇੱਥੇ ਲੁਧਿਆਣੇ ਹੀ ਪ੍ਰੋਫੈਸਰ ਹੁੰਦੇ ਸੀ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ 'ਚ, ਉਹ ਦਵਿੰਦਰ ਭੁੱਲਰ ਦੀ ਰਿਹਾਈ ਦਾ। ਹਾਲਾਂਕਿ ਸੈਂਟਰ ਗਵਰਨਮੈਂਟ ਨੇ ਵੀ ਪੰਜ ਸੌ ਪੰਜਾਹ ਸਾਲੇ ਤੇ ਇਹ ਐਲਾਨ ਕੀਤਾ ਸੀ ਕਿ ਉਹਨਾਂ ਨੂੰ ਰਿਹਾ ਕੀਤਾ ਜਾਏਗਾ। ਉਹ ਛੱਬੀ ਸਾਲ ਦੀ ਸਜ਼ਾ ਭੁਗਤ ਚੁੱਕੇ ਨੇ ਤੇ ਉਹਨਾਂ ਦੀ ਰਿਹਾਈ 'ਚ ਕੀ ਅੜਚਣਾ ਨੇ ਜੋ kejriwal ਸਰਕਾਰ ਦੂਰ ਕਰ ਸਕਦੀ ਹੈ ਪਰ ਕਰ ਨਹੀਂ ਰਹੀ?
ਦੇਖੋ, ਇਹ ਜਦੋਂ ਉਣੰਜਾ ਦਿਨ ਦੀ ਸਰਕਾਰ ਬਣੀ ਸੀ ਨਾ, ਉਸ ਤੋਂ ਬਾਅਦ ਵੋਟਾਂ ਦੀ ਲੋੜ ਸੀ, ਤੇ ਇਹ ਇਕਬਾਲ ਸਿੰਘ ਜੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜੰਤਰ ਮੰਤਰ ਤੇ ਭੁੱਖ ਹੜਤਾਲ ਤੇ ਬੈਠੇ ਸੀਗੇ, ਤੇ ਇਹ ਦੋ ਹਜ਼ਾਰ ਚੌਦਾਂ ਦੀ ਗੱਲ ਹੈ। ਤੇ ਇਹ ਉੱਥੇ ਗਿਆ ਕਿ ਮੈਂ ਤੁਹਾਡੀ ਇਹ ਗੱਲ ਨੂੰ ਮੈਂ ਅੱਗੇ ਰੱਖਾਂਗਾ, ਰਾਸ਼ਟਰਪਤੀ ਨੂੰ ਮੈਂ ਲਿਖਾਂਗਾ ਕਿ ਇਹਦੀ ਜਿਹੜੀ ਹੈ ਫਾਂਸੀ ਸਜ਼ਾ ਮਾਫ ਕਰ ਦਿੱਤੀ ਜਾਣੀ ਚਾਹੀਦੀ ਹੈ। ਤੇ ਉਸ ਟਾਈਮ ਤੇ ਲੈਟਰ ਲਿਖ ਕੇ ਆਂਦਾ। ਉਸ ਤੋਂ ਬਾਅਦ ਕੋਈ ਗੱਲ ਨਹੀਂ ਗੌਰੀ ਜਾਂਦੀ, ਇਹਦੀ ਸਰਕਾਰ ਬਣ ਜਾਂਦੀ ਹੈ। ਉਸ ਤੋਂ ਬਾਅਦ ਫਿਰ ਜਾ ਕੇ ਸਰਕਾਰ ਨੋਟੀਫਿਕੇਸ਼ਨ ਕਰਦੀ ਸਾਢੇ ਪੰਜ ਸੌ ਸਾਲਾਂ ਤੇ ਕਿ ਇਹ ਜਿਹੜੇ ਸਿੰਘ ਹੈਗੇ ਨੇ ਇਹਨਾਂ ਨੂੰ ਰਿਹਾ ਕਰ ਦਿੱਤਾ ਜਾਏ। ਤੇ ਉਹਦੇ 'ਚ ਪ੍ਰੋਫੈਸਰ ਭੁੱਲਰ ਦੀ ਜਿਹੜੀ ਹੈਗਾ ਇਹ ਉਹਨੂੰ ਰੋਕ ਲੈਂਦਾ ਹੈ, ਬਾਕੀ ਸਾਰੇ ਤਾਂ ਰਿਲੀਜ਼ ਹੋ ਗਏ। ਤੇ ਨੋਟੀਫਿਕੇਸ਼ਨ ਹੋ ਚੁੱਕਾ ਆ। ਫਿਰ ਇਹਦੀ ਜਿਹੜੀ ਆਪਣਾ ਕੀ ਕਹਿੰਦੇ ਸੈਂਟੈਂਸ ਬੋਰਡ, ਜਿਹੜਾ ਬੋਰਡ ਹੈਗਾ ਸੈਂਟੈਂਸ ਰਿਵਿਊ ਬੋਰਡ, ਉਹਦੇ ਵਿੱਚ ਪੰਜ ਬੰਦੇ ਤਾਂ ਇਹਨਾਂ ਦੇ ਆਪਣੇ ਹੈਗੇ ਨੇ, ਦੋ ਬੰਦੇ ਇੱਕ ਪੁਲਿਸ ਦਾ ਹੈਗਾ ਆਪਣਾ ਦਾ ਜੇਲ੍ਹ ਦਾ ਮੰਤਰੀ ਹੈਗਾ, ਇੱਕ ਜੱਜ ਹੈਗਾ ਇਹਦਾ।
ਹਾਂਜੀ
ਬਈ ਤੁਹਾਡੇ ਕੋਲ ਪਾਵਰ ਹੈਗੀ ਆ, ਸੈਂਟਰ ਦੀ ਸਰਕਾਰ ਨੇ ਕਹਿਤਾ, ਨੋਟੀਫਿਕੇਸ਼ਨ ਦੇ ਦਿੱਤਾ ਕਿ ਇਹਨਾਂ ਨੂੰ ਰਿਹਾ ਕਰ ਦਿੱਤਾ ਜਾਏ, ਔਰ ਤੁਸੀਂ ਆਪਣੀ ਚਾਰ ਵਾਰੀ ਉਸ ਸੈਂਟੈਂਸ ਬੋਰਡ ਜਿਹੜੀ ਮੀਟਿੰਗ ਹੁੰਦੀ ਆ ਉਹਦੇ ਚ ਰਿਵਿਊ 'ਚ ਤੁਸੀਂ ਉਹਨੂੰ ਆਪਣਾ ਰਿਜੈਕਟ ਕਰਦੇ ਹੋ। ਮੇਰੇ ਕੋਲ ਪ੍ਰੂਫ ਪਏ ਨੇ ਸਾਰੇ, ਮੈਂ ਤੁਹਾਨੂੰ ਨਾਲ ਲੈ ਕੇ ਆਣਾ।
ਹਾਂਜੀ, ਮੈਂ ਦੇਖੇ ਪ੍ਰੂਫ, ਅਸੀਂ ਨਾਲ ਆ ਸਾਡੇ ਦਰਸ਼ਕਾਂ ਨੂੰ ਨਾਲ ਨਾਲ ਅਸੀਂ ਪ੍ਰੂਫ ਦਿਖਾ ਰਹੇ ਹਾਂ ਜੋ ਉਹਨਾਂ ਨੇ ਦਿੱਤੇ ਨੇ।
ਹੂੰ ਹਾਂਜੀ,
ਇਹ ਵਾਕਈ ਅਫੀਸ਼ੀਅਲ ਲੈਟਰ ਨੇ ਗਵਰਨਮੈਂਟ ਆਫ ਇੰਡੀਆ ਦੇ ਤੇ ਜਿਹੜੀ ਸੈਂਟੈਂਸ ਰਿਵਿਊ ਬੋਰਡ ਦੇ, ਇਹ ਅਸੀਂ ਨਾਲ ਡਿਸਪਲੇ ਕਰ ਰਹੇ ਹਾਂ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਵੀ ਤਾਂ ਮਿਲੇ ਨੇ, ਅਸੀਂ ਅੰਤਰਿੰਗ ਬੋਰਡ ਬਣਾਇਆ ਆਪਣਾ, ਸਿਆਸੀ ਸਿੱਖ ਕੈਦੀ ਰਿਹਾਈ ਮੋਰਚਾ ਦਿੱਲੀ ਦੇ ਵਿੱਚ ਖੜਾ ਕੀਤਾ ਸੀ ਕੁਝ ਦਸੰਬਰ ਦੀ ਚੌਵੀ ਤਰੀਕ ਤੇ। ਤੇ ਅਸੀਂ ਸਿੱਧਾ ਕਿਹਾ ਵੀ ਅਸੀਂ ਆਪਣੀ ਦਿੱਲੀ ਸਰਕਾਰ ਕੋਲ ਚੱਲਦੇ ਹਾਂ, ਵੀ ਜੇਲ੍ਹ ਮੰਤਰੀ ਇਹ ਹੈਗਾ, ਹੋਮ ਮਿਨਿਸਟਰ ਹੈਗਾ। ਅਸੀਂ ਹੋਮ ਮਿਨਿਸਟਰ ਕੋਲ ਗਏ, ਸਤਿੰਦਰ ਜੈਨ ਕੋਲ, ਤੇ ਅਸੀਂ ਕਿਹਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੈਗਾ। ਕਹਿੰਦਾ ਜੀ ਤੁਸੀਂ ਇਹਨੂੰ ਮੁੱਦਾ ਕਿਉਂ ਬਣਾ ਰਹੇ ਹੋ? ਮੈਨੂੰ ਕਹਿੰਦਾ। ਮੈਂ ਕਿਹਾ ਜੀ ਅਸੀਂ ਤੁਹਾਡੇ ਕੋਲ ਲੈ ਕੇ ਆਏ, ਆਪਣੀ ਦਰਖਾਸਤ ਲੈ ਕੇ ਆਏ ਹਾਂ, ਤੁਸੀਂ ਇਹਨੂੰ ਕਰੋ। ਤੇ ਅਸੀਂ ਫਿਰ ਹੌਲੀ ਹੌਲੀ ਜਦੋਂ ਦੇਖਿਆ ਵੀ ਚੈੱਕ ਕੀਤਾ ਸਾਰਾ ਵੀ ਇਹਨੇ ਕਿੱਦਾਂ ਸਜ਼ਾ ਹੈਗੀ, ਉਹ ਸਾਨੂੰ ਫਿਰ ਦੇਖਿਆ ਸਾਹਮਣੇ ਕਿ ਇਹਨੇ ਤਾਂ ਰਿਜੈਕਟ ਕਰ ਦਿੱਤਾ ਹੈ, ਕਿੱਦਾਂ ਇਹ ਪਾਸ ਕਰੇਗਾ? ਚਾਰ ਵਾਰ ਤਾਂ ਰਿਜੈਕਟ ਕਰ ਚੁੱਕੇ ਨੇ। ਤੇ ਹੁਣ ਇੱਥੇ ਇਹ ਭੋਲਾ ਬਣ ਰਿਹਾ ਸੀਗਾ। ਜਦੋਂ ਇਹਨੇ ਮਾਨ ਨੇ ਕਿਹਾ, ਮੈਂ ਉਹਦੀ ਕਲਿੱਪ ਸੁਣੀ ਵੀ ਉੱਥੇ ਮਾਨ ਕਹਿੰਦਾ ਜੀ ਐਲਜੀ ਕੋਲ ਪਈ ਹੈ ਫਾਈਲ। ਅਸੀਂ ਕਿਹਾ ਐਲਜੀ ਕੋਲ ਪਈ ਹੈ, ਇਹਨੇ ਤਾਂ ਰਿਜੈਕਟ ਕੀਤੀ, ਐਲਜੀ ਕੋਲ ਕਿੱਦਾਂ ਚਲੇ ਜਾਏਗੀ? ਤੇ ਇੱਥੇ ਆ ਕੇ ਕਹਿੰਦਾ ਕਹਿੰਦਾ हाँ जी, मैंने वो सुना है कि ऐसे आ, नहीं, मैंने सुना है लोगों से, ये आवाज़ आ रही थी मेरे कानों में कि ऐसे ऐसे वो रिहाई का रिहाई की बात कर रहे थे।
ਹਾਂ, ਮੈਂ ਚੈੱਕ ਕਰੂੰਗਾ।
ਮਤਲਬ ਕਿੱਡਾ ਭੋਲਾ ਬਣ ਗਿਆ ਉੱਥੇ। ਹੋਮ ਮਿਨਿਸਟਰ ਤੇਰਾ ਤੇਰਾ IT ਜਿਹੜਾ ਸੈੱਲ ਹੈਗਾ, ਸਾਰਾ ਇਹਨਾਂ ਕੰਮ ਕਰਦਾ, ਹਰ ਮੰਤਰੀ ਨਾਲ ਤੇਰਾ ਬੰਦਾ ਖੜਾ ਹੁੰਦਾ ਉੱਥੇ, ਬਈ ਤੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈਗਾ ਕਿ ਆਪਣਾ ਜਿਹੜਾ ਸੈਂਟੈਂਸ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਹੋਈ ਹੈ, ਉਹਦੇ 'ਚ ਵੀ ਰਿਜੈਕਟ ਕੀਤਾ ਉਹਨੂੰ ਭੁੱਲਰ, ਸਪੈਸ਼ਲ ਭੁੱਲਰ ਦੇ ਉੱਤੇ ਗੱਲ ਹੈ। ਬਈ ਤੂੰ ਇੱਥੇ ਕਹਿੰਦਾ ਕਿ ਮੈਨੂੰ ਪਤਾ ਨਹੀਂ ਸੀ ਕਿ ਮੈਂ ਜਾ ਕੇ ਕਰਾਂਗਾ, ਤੂੰ ਉੱਥੇ ਜਾ ਕੇ ਹੁਣ ਕੀ ਕਰੇਗਾ ਦੱਸ? ਤੂੰ ਤਾਂ ਉਹਨੂੰ ਰਿਜੈਕਟ ਕਰ ਚੁੱਕਾ ਹੈ ਤੇ ਹੁਣ ਐਲਜੀ ਨੇ ਪਾਸ ਕਰਨਾ, ਤੇ ਐਲਜੀ ਕੋਲ ਤਾਂ ਬਾਅਦ ਚ ਜਾਣੀ ਜਦ ਤੂੰ ਪਾਸ ਕਰਕੇ ਭੇਜੇਗਾ। ਮਤਲਬ ਲੋਕਾਂ ਨੂੰ ਕਿੰਨਾ ਮੂਰਖ ਬਣਾ ਰਿਹਾ ਇੱਥੇ, ਬੜੇ ਭੋਲੇ ਭਾਅ ਨਾਲ ਗੱਲ ਕਰ ਰਿਹਾ। ਇਹ ਬੰਦਾ ਪੰਜਾਬ ਹੱਕ 'ਚ ਨਹੀਂ ਹੈ ਪੰਜਾਬ ਦੇ, ਇਹ ਸਿਰਫ ਆਪਣੀ ਉਹ ਆਪਣੇ ਆਪ ਨੂੰ ਪ੍ਰਮੋਟ ਕਰ ਰਿਹਾ, ਹੋਰ ਕੁਝ ਨਹੀਂ। ਡਿਕਟੇਟਰਸ਼ਿਪ ਹੈ ਇਹਦੇ ਕੋਲ। ਬੰਦੇ ਇੰਨੇ ਸੋਹਣੇ ਸੀਗੇ, ਕੁਮਾਰ ਵਿਸ਼ਵਾਸ ਵਰਗੇ, ਪ੍ਰਸ਼ਾਂਤ ਭੂਸ਼ਣ ਵਰਗੇ, ਜੋਗਿੰਦਰ ਯਾਦਵ ਵਰਗੇ, ਹੈ ਮੈਂ ਤੁਹਾਨੂੰ ਦੱਸ ਰਿਹਾ, ਬੜੇ ਬੰਦੇ ਸੀਗੇ।
ਉਹ ਸਾਰੇ ਕੱਢਤੇ ਜੀ। ਸੁੱਚਾ ਸਿੰਘ ਛੋਟੇਪੁਰ ਜੇ ਪੰਜਾਬ 'ਚ ਸਾਰੇ ਲੀਡਰ,
ਹਾਂ, ਮੈਂ ਸੁੱਚਾ ਸਿੰਘ ਛੋਟੇਪੁਰ ਨਾਲ ਪੂਰਾ ਪੰਜਾਬ ਗਾਇਆ ਸੀ ਪਿਛਲੀ ਵਾਰੀ ਜਦੋਂ ਪਿਛਲੇ ਇਲੈਕਸ਼ਨ ਸੀਗੇ। ਮੈਂ ਤੇ ਹੈਰਾਨ ਹੋ ਗਿਆ ਜਦੋਂ ਉਹਦੇ ਤੇ ਇਹਨੇ ਐਲੀਗੇਸ਼ਨ ਲਾਇਆ ਕਿ ਦੋ ਲੱਖ ਦੀ ਇਹਨਾਂ ਨੇ ਕੀਤੀ ਹੈ। ਉਹ ਬੰਦੇ ਨੇ ਖੜੇ ਹੋ ਕੇ ਚਾ ਟਾਟਾ ਚਾਰ ਸੌ ਸੱਤ ਵਿੱਚ ਪੂਰਾ ਪੰਜਾਬ ਗਾਇਆ ਮੇਰੇ ਨਾਲ,
ਤੇ ਹਜੇ ਤੱਕ ਕੋਈ ਐਲੀਗੇਸ਼ਨ ਉਹਨਾਂ ਦੇ ਸਬੂਤ ਦਿਖਾ ਨਹੀਂ ਸਕੇ।
ਹਾਂ, ਸਾਬਤ ਨਹੀਂ ਹੋ ਸਕਿਆ। ਉਹ ਤਾਂ ਮੈਂ ਜਿਹੜਾ ਮਯੰਕ ਗਾਂਧੀ ਹੈਗਾ, ਜਿਹੜਾ ਮਯੰਕ ਗਾਂਧੀ ਹੈਗਾ, ਉਹਦੇ ਤੇ ਵੀ ਇਹਨੇ ਐਲੀਗੇਸ਼ਨ ਲਾਇਆ ਸੀ। ਉਹ ਕਹਿੰਦਾ ਜਾਂ ਤਾਂ ਮੇਰੇ ਤੋਂ ਮਾਫੀ ਮੰਗੇ, ਜਦੋਂ ਅੰਨਾ ਹਜ਼ਾਰੇ ਦੇ ਨਾਲ ਸੀਗਾ, ਤੇ ਉਹ ਕਹਿੰਦਾ ਮੇਰੇ ਤੋਂ ਮਾਫੀ ਮੰਗੇ, ਨਹੀਂ ਤਾਂ ਆਪਣਾ ਆਪਣਾ ਇਹਨੂੰ ਆਪਣੀ ਗਲਤੀ ਮੰਨੇ ਤੇ ਨਹੀਂ ਤਾਂ ਮੈਂ ਮੀਟਿੰਗ 'ਚ ਤਾਂ ਆਵਾਂਗਾ। ਪਰ ਅੱਜ ਤੱਕ ਉਹਨੂੰ ਇਹ ਸਾਬਤ ਨਹੀਂ ਕਰ ਪਾਇਆ। ਇਹ ਬੰਦਾ ਕਿਸੇ ਤੇ ਵੀ ਐਲੀਗੇਸ਼ਨ ਲਾ ਦਿੰਦਾ। ਮਤਲਬ ਤੂੰ ਕੀ ਹੈਗਾ? ਮਤਲਬ ਕਿ ਉਹ ਚਾਰ ਬੰਦੇ ਜਿਹੜੇ ਸੀ, ਕੁਮਾਰ ਵਿਸ਼ਵਾਸ ਇੱਕ ਬੰਦਾ ਬੰਦਾ ਕਲਮ ਨਾਲ ਲਿਖਦਾ, ਉਹ ਦਿਲੋਂ ਗੱਲ ਕਰਦਾ ਆਪਣੀ, ਤੇ ਜਿਹੜਾ ਬੰਦਾ ਪ੍ਰਸ਼ਾਂਤ ਭੂਸ਼ਣ, ਅੱਜ ਉਹ ਸਾਡੇ ਜਿਹੜੇ ਆਪਣਾ ਬੰਦੀ ਸਿੰਘ ਜਿਹੜੇ ਹੈਗੇ ਨੇ, ਅਗਰ ਐਡਵੋਕੇਟ ਆਪਣਾ ਪ੍ਰਸ਼ਾਂਤ ਭੂਸ਼ਣ ਹੁੰਦਾ ਹੁੰਦਾ ਜਿਹੜਾ ਆਪਣਾ, ਤੇ ਅੱਜ ਮੇਰਾ ਖਿਆਲ ਹੈ ਕਿ ਉਹ ਸਾਡੇ ਬੰਦੀ ਸਿੰਘ ਵੀ ਰਿਹਾ ਹੋਏ ਹੁੰਦੇ, ਉਸ ਉੱਤੇ ਗੱਲ ਚੱਲਦੀ। ਪਰ ਇਹਨੇ ਇਕੱਲੇ ਨੇ ਆਪਣਾ ਗੱਲ ਕਰਨੀ ਚਾਹੀਏ, ਆਪਣਾ ਇਕੱਲਾ ਚਾਹੁੰਦਾ ਕਿ ਮੈਂ ਜਿੱਦਾਂ ਕੰਮ ਕਰਨਾ ਉੱਦਾਂ ਕਰਾਂ।
ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ। ਅਸੀਂ ਤੁਹਾਡੀ ਗੱਲ ਜਿਹੜੀ ਤੁਸੀਂ ਬੇਬਾਕ ਰੱਖੀ ਆਪਦੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਇਹ ਸਨ ਸਾਡੇ ਨਾਲ ਐਕਸ ਐਮਐਲਏ Avtar singh Kalka, ਜਿਨ੍ਹਾਂ ਨੇ ਅਸਲ ਸੱਚਾਈ ਦੱਸੀ ਹੈ ਦਿੱਲੀ ਮਾਡਲ ਦੀ। ਤੇ ਹੁਣ ਗੱਲ ਤੁਹਾਡੇ ਲੋਕਾਂ ਦੀ ਕਚਹਿਰੀ ਵਿੱਚ ਹੈ, ਕਿਸ ਤਰ੍ਹਾਂ ਤੁਸੀਂ ਇਹ ਦਿੱਲੀ ਦੀ ਸੱਚਾਈ ਜਾਣਦੇ ਹੋ ਤੇ ਕਿਸ ਨੂੰ ਵੋਟ ਪਾਉਣਾ। ਵੋਟ ਪਾਉਣਾ ਤੁਹਾਡਾ ਬੁਨਿਆਦੀ ਹੱਕ ਹੈ, ਜ਼ਰੂਰ ਪਾਓ, ਸੋਚ ਸਮਝ ਕੇ ਪਾਓ। ਦੇਖਦੇ ਰਹੋ ਸਾਡਾ ਚੈਨਲ ਡਿਸਕਵਰ ਪਲੱਸ, ਦਿਖਾਵਾਂਗੇ ਸੱਚ, ਬੋਲਾਂਗੇ ਸੱਚ। ਦੇਖਦੇ ਰਹੋ ਡਿਸਕਵਰ ਪਲੱਸ। ਬਹੁਤ ਬਹੁਤ ਧੰਨਵਾਦ ਜੀ।